ਕਿਹੜੀ ਦੇਖੀਏ? 241 ਵਾਰਿਸ ਸਰਦਾਰਾਂ ਦਾ ਆ ਗਿਆ। ਮਾੜਾ ਜੰਮੇ ਨਾ ਮਾੜਾ ਆਵੇ ਨਾ, ਤੀਜਾ ਭਾਗ ਆ ਗਿਆ। ਅੱਛਾ, ਆਹ ਦੇਖਦੇ ਆਂ, ਬਹੁਤ ਸੋਹਣੀਆਂ ਵੀਡੀਓਜ਼ ਹੁੰਦੀਆਂ ਇਹਨਾਂ ਦੀਆਂ ਯਾਰ। ਮਸ਼ਹੂਰੀ ਆ ਗਈ। ਚੱਲ ਵੀ, ਬਹੁਤ ਘੈਂਟ ਵੀਡੀਓ ਬਣਾਉਂਦੀ ਹੈ ਮਨਿੰਦਰ ਕੌਰ। ਹਾਂ ਹਾਂ।
ਗੱਲ ਸੁਣਿਓ।
ਹੈਂ?
ਜਾਣਾ ਨਹੀਂ ਸੀ ਖੇਤ ਤੁਸੀਂ ਨਾਲੇ?
ਉਹ ਨਹੀਂ ਯਾਰ, ਉਹ ਮੈਂ ਭੇਜਤਾ ਸੀਗਾ ਮੁੰਡੇ ਨੂੰ।
ਅੱਛਾ, ਤੁਸੀਂ ਸਵੇਰੇ ਮੇਰਾ ਗੁੱਸਾ ਕਰ ਗਏ ਸੀ?
ਉਹ ਨਹੀਂ ਯਾਰ, ਤੈਨੂੰ ਕਹਿ ਕੁਝ ਹੋਰ ਹੁੰਦਾ, ਸਮਝ ਤੂੰ ਕੁਝ ਹੋਰ ਜਾਨੀ ਹੈ। ਗੱਲ ਅਸੀਂ ਕੀ ਕਰੀ ਜਾਂਦੇ ਹੁੰਦੇ ਆ, ਤੇਰਾ ਦਿਮਾਗ ਕਿੱਧਰ ਫਿਰਦਾ ਹੁੰਦਾ।
ਤੁਸੀਂ ਵੀ ਮੇਰੀ ਗੱਲ ਸਮਝਦੇ ਨਹੀਂ ਵੀ ਮੈਂ ਤੁਹਾਨੂੰ ਕੀ ਕਹਿਣਾ ਚਾਹੁੰਦੀ ਆ। ਤੁਸੀਂ ਤਾਂ ਮੈਨੂੰ ਲੜਨ ਲੱਗ ਜਾਂਦੇ ਹੋ। ਤੁਸੀਂ ਮੇਰੀ ਗੱਲ ਵੀ ਤਾਂ ਸੁਣੋ ਨਾ ਵੀ ਅੱਜ ਤੱਕ ਮੈਂ ਤੁਹਾਨੂੰ ਕੋਈ ਗਲਤ ਰਾਏ ਦਿੱਤੀ ਆ?
ਫਿਰ ਗਲਤ ਤਾਂ ਮੈਂ ਵੀ ਨਹੀਂ ਕੁਝ ਕੀਤਾ। ਤੂੰ ਐਂ ਦੱਸ, ਜੇ ਕੁਝ ਗਲਤ ਕੀਤਾ ਹੋਵੇ ਜਾਂ ਕੁਝ ਵਿਗਾੜਿਆ ਹੋਵੇ ਆਪਦਾ, ਤਾਂ ਫਿਰ ਜਿਵੇਂ ਬਾਪੂ ਜ਼ਮੀਨ ਛੱਡ ਕੇ ਗਿਆ ਸੀਗਾ, ਤਾਂ ਜ਼ਮੀਨ ਉਦੋਂ ਘੱਟ ਨਾ ਜਾਂਦੀ? ਓਨੀ ਜ਼ਮੀਨ ਹੀ ਪਈ ਐ।
ਮੈਂ ਤੁਹਾਨੂੰ ਉੱਦਾਂ ਨਹੀਂ ਕਹਿ ਰਹੀ ਵੀ ਤੁਸੀਂ ਜ਼ਮੀਨ ਖਰਾਬ ਕਰ ਰਹੇ ਹੋ ਜਾਂ ਕਿਵੇਂ ਵੀ ਆ।
ਹਾਂ।
ਤੁਸੀਂ ਨਾ ਮੈਨੂੰ ਗਲਤ ਨਾ ਸਮਝਿਓ ਵੀ ਨਿੰਦਰ ਪਤਾ ਨਹੀਂ ਐਂ ਕਿਉਂ ਕਰੀ ਜਾਂਦੀ ਹੈ ਗੱਲਾਂ, ਹਨਾ। ਬਟ ਤੁਸੀਂ ਸੋਚ ਕੇ ਦੇਖੋ, ਤੁਸੀਂ ਹੁਣ ਸਵੇਰੇ ਬੇਬੇ ਨਾਲ ਗੱਲ ਕਰੀ ਜਾਂਦੇ ਸੀਗੇ ਵੀ ਜਿਹੜੀ ਜ਼ਮੀਨ ਆ ਆਪਾਂ ਜੀਤੀ ਦੇ ਨਾਮ ਬਸ ਮੈਂ ਕਰਾ ਹੀ ਦੇਊਂਗਾ ਜਦੋਂ ਘਰ ਬਾਰ ਦੇਖਿਆ ਆ। ਇੰਨੀ ਕਾਹਲੀ ਨਾ ਕਰੋ ਤੁਸੀਂ।
ਹੂੰ ਹੂੰ।
ਤੁਸੀਂ ਇੱਕ ਵਾਰੀ ਟਿਕਾ ਨਾਲ ਗੱਲ ਸੁਣੋ ਮੇਰੀ। ਦੇਖੋ, ਕੁੜੀਆਂ ਕਦੇ ਵੀ ਜ਼ਮੀਨ ਆਪਦੇ ਭਰਾਵਾਂ ਦੀਆਂ ਲੈ ਕੇ ਨਹੀਂ ਜਾਂਦੀ ਹੁੰਦੀ ਕਦੇ। ਕੋਈ ਵੀ ਭੈਣ ਹੁੰਦੀ ਹੈ, ਜ਼ਮੀਨ ਨਹੀਂ ਲੈ
ਓਏ ਫਿਰ ਲੈ ਕੇ ਤਾਂ ਨਹੀਂ ਗਈ ਸੀਗੀ, ਉਹ ਤਾਂ ਆਪਾਂ ਨੂੰ ਪਤਾ ਹੀ ਹੈ। ਮੇਰੀ ਗੱਲ ਸੁਣ, ਠੀਕ ਹੈ? ਤੂੰ ਠੰਡੇ ਮੱਤ ਨਾਲ ਗੱਲ ਸੁਣ। ਜੀਤੀ ਇੱਥੇ ਹੁੰਦੀ ਹੈ ਆਪਣੇ ਕੋਲੇ, ਇੱਥੇ ਵੱਧਦੀ ਫੁੱਲਦੀ ਹੈ, ਇੱਥੇ ਪਲਦੀ ਹੈ, ਇੱਥੇ ਦਾ ਵਿਆਹ ਕਰਦੇ, ਸਾਰਾ ਪੈਸਾ ਉਹਦੇ ਤੇ ਲਾਉਂਦੇ ਹੀ ਨਾ, ਲੱਗਦਾ ਹੀ ਨਾ ਫਿਰ ਵੀ ਪੈਸਾ, ਠੀਕ ਹੈ? ਤੂੰ ਐਂ ਮੰਨ ਲੈ ਵੀ ਜਿਹੜੀ ਜ਼ਮੀਨ ਉਹਨੂੰ ਦਿੰਨੇ ਆ, ਉਹੀ ਆਪਾਂ ਪੜ੍ਹਾਈ ਲਿਖਾਈ ਦੇ ਉੱਤੇ ਉਹਦੇ ਲਾਦਾ, ਫਿਰ ਵੀ ਤਾਂ ਜਰਦੀ।
ਉਹ ਜੇ ਆਪਾਂ ਉਹਦੇ ਵਿਆਹ ਤੇ ਖਰਚਾ ਕਰ ਦਾਂਗੇ, ਉਹਦੇ ਨਾਮ ਪੈਸੇ ਜਮ੍ਹਾਂ ਕਰ ਦਾਂਗੇ, ਉਹਨੂੰ ਪੈਸੇ ਦੇ ਦਾਂਗੇ ਜਿਹੜੇ ਕੱਲ੍ਹ ਨੂੰ ਉਹਦੇ ਕੰਮ ਆ ਜਾਣ।
ਘਾਟਾ ਨਹੀਂ ਪੈਣ ਲੱਗਿਆ। ਮੇਰੀ ਗੱਲ ਸੁਣ, ਸਮੁੰਦਰ ਦੇ ਵਿੱਚੋਂ ਜਦੋਂ ਤੂੰ ਬਾਲਟੀ ਕੱਢ ਲੇਗੀ ਨਾ, ਤਾਂ ਸਮੁੰਦਰ ਖਾਲੀ ਨਹੀਂ ਹੋਣ ਲੱਗਿਆ, ਠੀਕ ਆ ਨਾ?
ਨਹੀਂ, ਤੇ ਜੇ ਐਂ ਬਾਲਟੀਆਂ ਕੱਢ ਕੇ ਦੇਣ ਲੱਗ ਗਏ ਨਾ, ਸਮੁੰਦਰ ਖਾਲੀ ਹੋ ਵੀ ਜਾਂਦਾ। ਕਹਿੰਦੇ ਬੂੰਦ ਬੂੰਦ ਨਾਲ ਘੜਾ ਭਰ ਭਰ ਵੀ ਜਾਂਦਾ ਤੇ ਬੂੰਦ ਬੂੰਦ ਨਾਲ ਘੜਾ ਖਾਲੀ ਵੀ ਹੋ ਜਾਂਦਾ।
ਓਹੋ, ਫਿਰ ਤੂੰ ਮੈਨੂੰ ਸਿੱਖਿਆ ਨਾ ਦੇ, ਪਰ ਜਿਹੜਾ ਕੁਝ ਮੈਂ ਕਰਨਾ ਉਹ ਮੈਂ ਸੋਚੀ ਬੈਠਾ, ਮੈਂ ਆਪਦੀ ਭੈਣ ਨੂੰ ਕਹੀ ਬੈਠਾ, ਠੀਕ ਹੈ? ਜਿਹੜੀ ਗੱਲ ਹੈਗੀ ਆ, ਇਸ ਵਿੱਚ ਤੂੰ ਨਾ ਹੀ ਬੋਲ।
ਮੇਰੀ ਗੱਲ ਸੁਣੋ,
ਮੇਰਾ ਤੇ ਮੇਰੀ ਭੈਣ ਦਾ ਜਿਹੜਾ ਵਾਅਦਾ ਮੈਂ ਉਹਦੇ ਨਾਲ ਕੀਤਾ ਵਿਆ, ਉਹ ਮੈਂ ਪੂਰਾ ਕਰਕੇ ਹਟੂੰਗਾ।
ਮੇਰੀ ਗੱਲ ਤਾਂ ਸੁਣ ਲਓ ਤੁਸੀਂ।
ਹਾਂ।
ਮੈਂ ਜੀਤੀ ਕਰਕੇ ਹੀ ਕਹਿੰਦੀ ਆ ਵੀ ਕੱਲ੍ਹ ਨੂੰ ਉਹਨੂੰ ਕੋਈ ਤਕਲੀਫ ਨਾ ਆਵੇ। ਤੁਸੀਂ ਗੱਲ ਸੁਣੋ, ਅੱਜ ਆਪਾਂ ਉਹਦੇ ਨਾਮ ਜ਼ਮੀਨ ਕਰਾ ਦਿੰਦੇ ਆ, ਠੀਕ ਹੈ? ਉਹਦੇ ਸਹੁਰੇ ਨੂੰ ਕੱਲ੍ਹ ਨੂੰ ਪਤਾ ਤਾਂ ਲੱਗ ਹੀ ਜਾਣਾ ਵੀ ਉਹਦੇ ਨਾਮ ਜ਼ਮੀਨ ਆ। ਜ਼ਮੀਨ ਦੇ ਕਰਕੇ ਕੁੜੀ ਨੂੰ ਕੁਛ ਵੀ ਕਰ ਸਕਦੇ ਆ। ਕੱਲ੍ਹ ਨੂੰ ਉਹਨੂੰ ਧਮਕਾ ਵੀ ਸਕਦੇ ਵੀ ਹੋਰ ਜ਼ਮੀਨ ਲੈ ਕੇ ਆਵਾ, ਮੇਰੇ ਨਾਮ ਹੋਰ ਆਪਦੇ ਨਾਮ ਜ਼ਮੀਨ ਕਰਾ, ਜਾਂ ਕੱਲ੍ਹ ਨੂੰ ਜ਼ਮੀਨ ਪਿੱਛੇ ਕੁਛ ਵੀ ਹੋ ਸਕਦਾ।
ਓਹੋ,
ਬੰਦਾ ਆਪਦੇ ਨਾਮ ਕਰਾਉਣ ਲਈ ਕੁੜੀ ਨੂੰ ਕੁਛ ਕਰਦੇ ਨਾ। ਆਪਾਂ ਜਦੋਂ ਉਹਦੇ ਨਾਲ ਵਰਤਾਂਗੇ, ਆਪਾਂ ਹਰ ਇੱਕ ਤਿਉਹਾਰ ਉਹਨੂੰ ਦੇ ਕੇ ਆਇਆ ਕਰਾਂਗੇ, ਉਹਦੇ ਕੋਲ ਜਾਵਾਂਗੇ, ਉਹਦੇ ਨਾਮ ਪੈਸੇ ਵੀ ਜਮ੍ਹਾਂ ਕਰਾਵਾਂਗੇ, ਤਾਂ ਜ਼ਮੀਨ ਜ਼ਰੂਰੀ ਹੈ ਕਿ ਆਪਾਂ ਜੀਤੀ ਦੇ ਨਾਮ ਕਰਾਉਣੀ ਆ?
ਤੇ ਹੋਰ ਕਿਹਦੇ ਨਾਮ ਕਰਾਉਣੀ ਆ? ਉਹਨਾਂ ਨਾਮ ਕਰਾ ਦਈਏ?
ਤੁਸੀਂ ਆਪਦੇ ਨਾਮ ਰੱਖੋ ਜ਼ਮੀਨ।
ਉਹ ਯਾਰ, ਉਹਦਾ ਹੱਕ ਹੈ।
ਧੀਆਂ ਦਾ ਕੋਈ ਹੱਕ ਨਹੀਂ ਹੁੰਦਾ ਜ਼ਮੀਨ ਤੇ।
ਕਿਉਂ ਨਹੀਂ ਹੁੰਦਾ ਹੱਕ? ਤੂੰ ਐਵੇਂ ਮਰੀ ਜਾਂਦੀ ਹੈ, ਸਾਰਾ ਹੱਕ ਹੁੰਦਾ ਗਾ।
ਅੱਛਾ ਤੁਸੀਂ ਐਂ ਦੇਖੋ ਇੱਕ ਮਿੰਟ, ਮੈਂ ਆਪਦੇ ਮਾਪਿਆਂ ਦੀ ਇਕੱਲੀ ਧੀ ਆ, ਬਾਪੂ ਨੂੰ ਜਿੰਨੀ ਕੁ ਜ਼ਮੀਨ ਆਉਂਦੀ ਆ, ਕੀ ਮੈਂ ਲੈ ਕੇ ਆਈ ਆ ਜ਼ਮੀਨ? ਨਾਲੇ ਹੱਕ ਤਾਂ ਨਾਲੇ ਇਕੱਲੀ ਮੈਂ ਆ ਨਾ, ਮੇਰਾ ਹੀ ਆ, ਪਰ ਮੈਂ ਨਹੀਂ ਜ਼ਮੀਨ ਲੈ।
ਉਹ ਸਾਨੂੰ ਫਿਰ ਚਾਹੀਦੀ ਨਹੀਂ ਸੀ ਜ਼ਮੀਨ ਮਨਿੰਦਰ, ਮੇਰੀ ਗੱਲ ਸੁਣ, ਸਾਡੇ ਕੋਲੇ ਪਹਿਲਾਂ ਹੀ ਬਹੁਤ ਕੁਛ ਆ ਰੱਬ ਦਾ ਦਿੱਤਾ ਹੋਇਆ, ਤਾਂ ਕਰਕੇ ਤੈਨੂੰ ਨਹੀਂ ਕਿਹਾ, ਠੀਕ ਆ ਨਾ? ਤੇ ਆਪਾਂ ਕਿਹੜਾ ਵੀ ਹਜੇ ਆਏ ਆ ਵੀ ਹਜੇ ਅੱਜ ਆਪਾਂ ਗੱਲ ਕਰਤੀ ਤੇ ਅੱਜੇ ਨਾਮ ਕਰਾਤੀ। ਗੱਲ ਤਾਂ ਗੱਲ ਦੀ ਹੈ ਵੀ ਹਜੇ ਤਾਂ ਵਿਆਹ ਦੀ ਗੱਲ ਚੱਲ ਰਹੀ ਹੈ। ਜੇ ਵਿਆਹ ਦੀ ਗੱਲ ਪੂਰ ਚੜ੍ਹਦੀ ਹੈ, ਬੰਦੇ ਆਪਾਂ ਨੂੰ ਸਹੀ ਲੱਗਦੇ ਆ, ਤਾਂ ਫੇਰ ਹੀ ਆਪਾਂ ਉਹ ਗੱਲ ਕਰਾਂਗੇ, ਠੀਕ ਹੈ? ਨਾਲੇ ਉਹ ਤਾਂ ਅੱਗੇ ਰੱਜੇ ਪੁੱਜੇ ਬੰਦੇ ਨੇ 18।
ਤੁਸੀਂ ਗੱਲ ਤਾਂ ਸੁਣ ਲਓ ਮੇਰੀ ਇੱਕ ਵਾਰੀ, ਤੁਸੀਂ ਗੱਲ ਹੀ ਨਹੀਂ ਸੁਣ ਰਹੇ।
ਓ ਯਾਰ ਮੇਰੀ ਗੱਲ ਨਹੀਂ ਸੁਣ ਵੀ ਜਿੱਥੇ ਤੇਰਾ ਬਾਪੂ ਰਿਸ਼ਤਾ ਕਰਾ ਰਿਹਾ, 18 ਕਿੱਲੇ ਜ਼ਮੀਨ ਆਉਂਦੀ ਉਹਨਾਂ ਨੂੰ, ਠੀਕ ਹੈ? 18 ਕਿੱਲੇ ਜ਼ਮੀਨ ਥੋੜੀ ਨਹੀਂ ਹੁੰਦੀ। ਉਹਨਾਂ ਕੋਲੇ ਵੀ 18 ਕਿੱਲੇ ਜ਼ਮੀਨ ਹੈਗੀ ਹੈ, ਤਾਂ ਉਹ ਆਪਣੀ ਜ਼ਮੀਨ ਨੂੰ ਕੀ ਚੱਟਣਾ ਉਹਨਾਂ ਨੇ?
ਗੱਲ ਤਾਂ ਸੁਣ ਲਓ ਮੇਰੀ। ਆਪਾਂ ਚਲ ਮੈਂ ਮੰਨਦੀ ਆ ਵੀ ਜੀਤੀ ਹੁਣ ਆਪਣੇ ਨਾਲ ਬਹੁਤ ਵਧੀਆ ਰਹਿ ਰਹੀ ਆ, ਹਨਾ? ਕੱਲ ਨੂੰ ਉਹ ਵਿਆਹੀ ਜਾਊਗੀ, ਕੀ ਪਤਾ ਉਹ ਉਹਦੇ ਸਹੁਰਿਆਂ ਦੀ ਬਣ ਕੇ ਬੈਠ ਜੇ। ਗੱਲ ਸੁਣੋ, ਮੈਂ ਨਹੀਂ ਕਹਿੰਦੀ ਵੀ ਜ਼ਮੀਨ ਨਾ ਨਾਮ ਕਰਾਓ, ਇੱਕ ਵਾਰ ਦੇਖੋ ਉਹਨੂੰ, ਉਹਦਾ ਵਿਆਹ ਹੋ ਜਾਣ ਦੋ, ਉਹ ਆਪਣੇ ਨਾਲ ਕਿਵੇਂ ਵਰਤਦੀ ਆ ਕਿਵੇਂ ਨਹੀਂ, ਹਨਾ? ਬੰਦਾ ਕੱਲ ਨੂੰ 100 ਵਾਰੀ ਮਨ ਬਦਲਦਾ ਹੁੰਦਾ ਵੀ ਆਪਾਂ ਰੁਕ ਕੇ, ਮੈਂ ਕਹਿ ਰਹੀ ਆ ਵੀ ਆਪਾਂ ਚਲ ਐ ਨਹੀਂ ਕਹਿ ਰਹੀ ਵੀ ਨਹੀਂ ਕਰਾਉਂਦੇ, ਕਰਾ ਦਾਂਗੇ, ਬਟ ਤੁਸੀਂ ਹਜੇ ਦੇਖੋ ਮਾੜਾ ਜਿਹਾ, ਇਹਨਾਂ ਦਿੱਤੇ ਕਾਹਲੇ ਨਾ ਚਲੋ, ਕੱਲ ਨੂੰ ਆਪਾਂ ਨੂੰ ਪਛਤਾਉਣਾ ਪਵੇ। ਆਹੀ ਚੀਜ਼ਾਂ ਕਰਕੇ ਜਿਹੜੇ ਤੁਸੀਂ ਹਰ ਇੱਕ ਜਲਦਬਾਜ਼ੀ ਦੇ ਫੈਸਲੇ ਲੈਂਦੇ ਹੋ, ਹਮੇਸ਼ਾ ਪਛਤਾਉਣੇ ਹੋ। ਪਛਤਾਏ ਹੋ ਕਿ ਨਹੀਂ ਪਛਤਾਏ?
ਓ ਯਾਰ ਚੱਲ ਚੰਗਾ ਯਾਰ, ਤੂੰ ਤਾਂ ਆਪਦੀਆਂ ਹੀ ਮਾਰਨ ਲੱਗ ਜਾਂਦੀ ਹੈਗੀ।
ਤੁਸੀਂ ਗੱਲ ਹੀ ਨਹੀਂ ਸੁਣਦੇ ਮੇਰੀ। ਥੋੜਾ ਪਹਿਲਾਂ ਵੀ ਆਹੀ ਕੁਝ ਹੁੰਦਾ ਸੀ, ਹੁਣ ਵੀ ਤੁਸੀਂ ਬੇਬੇ ਮਗਰ ਲੱਗਦੇ ਹੋ, ਤੁਹਾਨੂੰ ਪਤਾ ਬੇਬੇ ਨੇ ਕੀ ਕੁਝ ਕੀਤਾ। ਹੁਣ ਤੁਸੀਂ ਮੇਰੀ ਗੱਲ ਸੁਣਨ ਦੀ ਬਜਾਏ ਬੇਬੇ ਦੀ ਗੱਲ ਸੁਣਦੇ ਹੋ।
ਤੂੰ ਚਾਹੁੰਦੀ ਕੀ ਆ ਹੁਣ?
ਮੈਂ ਇਹੀ ਚਾਹੁੰਦੀ ਆ ਵੀ ਹਜੇ ਤੁਸੀਂ ਜ਼ਮੀਨ ਦਾ ਬੇਬੇ ਨੂੰ ਕੋਈ ਵੀ ਹਾਮੀ ਨਾ ਭਰੋ ਵੀ ਮੈਂ ਜੀਤੀ ਦਾ।
ਮੈਂ ਤਾਂ ਬਹੁਤ ਟਾਈਮ ਪਹਿਲਾਂ ਦੀ ਹਾਮੀ ਭਰੀ ਬੈਠਾ, ਠੀਕ ਹੈ?
ਮੇਰੀ ਗੱਲ ਸੁਣ ਲਓ ਇੱਕ ਵਾਰੀ, ਮੰਨ ਲਓ, ਇੱਕ ਵਾਰੀ ਮੰਨ ਲਓ ਮੇਰੀ ਗੱਲ।
ਉਹ ਕੋਈ ਗੱਲ ਨਹੀਂ ਯਾਰ, ਮੈਂ ਸੋਚੂੰਗਾ ਕਿ ਮੈਨੂੰ ਟੀਵੀ ਦੇਖ ਲੈਣ ਦੇ ਆਪਦਾ।
ਹਾਂਜੀ, ਮੈਂ ਵੀ ਇਹੀ ਕਹਿਣੀ ਆ ਵੀ ਇੱਕ ਵਾਰੀ ਸੋਚਿਓ ਜ਼ਰੂਰ। ਮੈਂ ਨਹੀਂ ਕਹਿ ਰਹੀ ਇੱਕਦਮ ਫੈਸਲਾ ਲੈ ਲਓ ਵੀ ਮੈਂ ਨਾਮ ਹੀ ਨਹੀਂ ਕਰਾਉਂਦਾ, ਬਟ ਸੋਚੋ ਇਸ ਬਾਰੇ।
ਕੋਈ ਗੱਲ ਨਹੀਂ, ਸੋਚ ਲੂੰਗਾ।
ਹਾਂਜੀ, ਚਲ ਦੇਖ ਲਓ ਤੁਸੀਂ ਟੀਵੀ, ਕੋਈ ਗੱਲ ਨਹੀਂ।
ਨਾਲੇ ਮੇਰੀ ਗੱਲ ਸੁਣ, ਆਹ ਨਵੀਂ ਸੀਰੀਜ਼ ਆਈ ਹੈ ਮਾੜਾ ਜੰਮੇ ਨਾ ਮਾੜਾ ਆਵੇ ਨਾ, Akash Chahal ਚੈਨਲ ਤੇ।
ਹਾਂਜੀ। ਅੱਛਾ,
ਹਾਂ, ਆਹ ਦੋ ਐਪੀਸੋਡ ਤਾਂ ਦੇਖ ਲਏ ਸੀਗੇ ਆਪਾਂ, ਆਹ ਤੀਜਾ ਐਪੀਸੋਡ ਫੇਰ ਆ ਗਿਆ ਇਹਨਾਂ ਦਾ।
ਆ ਗਿਆ ਤੀਜਾ ਐਪੀਸੋਡ?
ਹਾਂ,
ਦੇਖੇ ਦੋ ਐਪੀਸੋਡ ਕਿੱਡੇ ਸੋਹਣੇ ਬਣਾਏ ਸੀ ਨਾ ਇਹਨਾਂ ਨੇ।
ਆਹ ਤੀਜਾ ਐਪੀਸੋਡ ਵੀ ਦੇਖ।
ਮੈਂ ਗੱਲ ਕਹਾਂ, ਜਮਾਂ ਪਰਿਵਾਰਿਕ ਵੀਡੀਓ, ਜੇ ਕੋਈ ਆ ਵੀਡੀਓ ਦੇਖੂਗਾ ਨਾ, ਉਹਨੂੰ ਦੇਖਣ ਨੂੰ ਇੱਕ ਇਹ 'ਚ ਸਿੱਖਿਆ ਮਿਲੂਗੀ ਵੀ ਸਾਂਝੇ ਪਰਿਵਾਰ ਵਿੱਚ ਕਿਵੇਂ ਰਹੀਦਾ ਹੁੰਦਾ।
ਕਿਵੇਂ ਰਹੀਦਾ, ਪਰ ਲੋਕ ਕੀ ਹੈ, ਲੋਕ ਸਾਂਝਾ ਪਰਿਵਾਰ ਚੰਗਾ ਨਹੀਂ ਨਾ ਸਮਝਦੇ, ਲੋਕ ਦੇਖਦੇ ਨਹੀਂਗੇ। ਤੂੰ ਐਂ ਦੇਖ ਕਿੰਨੇ ਵਿਊਜ਼ ਘੱਟ ਨੇ ਇਹਨੂੰ।
ਉਹੀ ਤਾਂ ਗੱਲ ਹੈ, ਜੇ ਲੋਕ ਚੱਜ ਦੀਆਂ ਚੀਜ਼ਾਂ ਸ਼ੇਅਰ ਕਰਨ ਤਾਂ ਚੱਜ ਦੀ ਚੀਜ਼ ਵੀ ਅੱਗੇ ਆਵੇ। ਜਦੋਂ ਮਾੜੀਆਂ ਗੰਦੀਆਂ ਚੀਜ਼ਾਂ ਸ਼ੇਅਰ ਕਰਨੀਆਂ, ਨਾਲੇ ਉਹ ਉਹਨਾਂ ਦੇ ਖਿਲਾਫ ਹੀ ਬੋਲਣਾ ਤੇ ਉਹੀ ਸ਼ੇਅਰ ਕਰਨੀਆਂ ਨੇ।
ਚੱਲ ਆਪਾਂ ਲੋਕਾਂ ਤੋਂ ਕੀ ਲੈਣਾ ਯਾਰ, ਤੂੰ ਵੀਡੀਓ ਦੇਖ ਕਿੰਨੀ ਘੈਂਟ ਵੀਡੀਓ ਬਣਾਈ ਹੈ।
ਮੈਂ ਨਹੀਂ ਤੇਰੇ ਡਰਾਵੇ ਤੋਂ ਡਰਨ ਵਾਲੀ ਹੈਗੀ। ਇਹ ਡਰਾਵੇ ਨਹੀਂ ਹੈਗੇ, ਇਹ ਸੱਚ ਆ। ਮੈਂ ਜੇ ਡਰਾਵਾ ਹੀ ਦੇਣਾ ਹੁੰਦਾ ਅੰਦਰੋਂ ਕੁੰਡੀ ਕਿਉਂ ਲਾਉਂਦੀ? ਐ ਨਹੀਂ ਮਰਦੀ, ਮੈਨੂੰ ਬੁਲਾਉਣਾ ਰੋਜ਼ ਤੈਨੂੰ। ਮੈਂ ਨਹੀਂ ਖੋਲਦੀ ਗੇਟ। ਹੁਣ ਤਾਂ ਨਾ ਗੇਟ ਉਦੋਂ ਖੁੱਲੂਗਾ ਜਦੋਂ ਮੈਂ ਮਰ ਗਈ, ਮੇਰੀ ਲਾਸ਼ ਨੂੰ ਬਾਹਰ ਕੱਢ ਲਈ ਬਸ ਹੁਣ ਤੂੰ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਲਓ ਜੀ, ਆਪਣਾ ਨੈਕਸਟ ਪਾਰਟ ਆ ਗਿਆ ਵਾਰਿਸ ਸਰਦਾਰਾਂ ਦਾ। ਸਾਰੇ ਜਣੇ ਦੇਖੋ ਤੇ ਦੱਸੋ ਕਿੱਦਾਂ ਲੱਗ ਰਿਹਾ, ਵਧੀਆ ਵਧੀਆ ਕਮੈਂਟ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਿੱਦਾਂ ਪਹਿਲਾਂ ਕਰਦੇ ਸੀਗੇ। ਤੇ ਆਪਾਂ ਇਸ ਵਿੱਚ ਨਾ ਮਤਲਬ ਰਾਣੀ ਭੂਆ ਦਾ ਕਰੈਕਟਰ ਚੇਂਜ ਕੀਤਾ, ਕਿਉਂਕਿ ਭੂਆ ਆਪਣੇ ਬਿਮਾਰ ਹੋ ਗਈ ਸੀ ਰਾਣੀ, ਉਹ ਹਸਪੀਟਲ 'ਚ ਐਡਮਿਟ ਸੀ, ਤਾਂ ਕਰਕੇ ਉਹਨਾਂ ਨੂੰ ਦੂਰ ਆਉਣਾ ਹੁਣ ਮਤਲਬ ਕਿ ਔਖਾ ਲੱਗਦਾ ਸੀਗਾ, ਤਾਂ ਆਪਾਂ ਉਹਨਾਂ ਦੀ ਜਗ੍ਹਾ ਤੇ ਸੁਖਪਾਲ ਮੈਡਮ ਨੂੰ ਪਾਇਆ। ਤੇ ਜਿੰਨਾ ਪਿਆਰ ਤੁਸੀਂ ਰਾਣੀ ਭੂਆ ਨੂੰ ਕਰਦੇ ਸੀ, ਉਮੀਦ ਕਰਦੇ ਕਿ ਓਨਾ ਹੀ ਪਿਆਰ ਤੁਸੀਂ ਸੁਖਪਾਲ ਭੂਆ ਨੂੰ ਵੀ ਕਰੋਗੇ। ਤਾਂ ਗੱਲ ਕੀ ਹੁੰਦੀ ਹੈ ਕਿ ਸਟੋਰੀ 'ਚ ਕਰੈਕਟਰ ਚੇਂਜ ਹੁੰਦੇ ਰਹਿੰਦੇ, ਕਈ ਵਾਰ ਕਿਸੇ ਕਰੈਕਟਰ ਨੂੰ ਪ੍ਰੋਬਲਮ ਆ ਜਾਂਦੀ ਹੈ ਤਾਂ ਕਰੈਕਟਰ ਚੇਂਜ ਕਰਨੇ ਪੈਂਦੇ ਨੇ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਹਨਾਂ ਕਰੈਕਟਰਾਂ ਨੂੰ ਉੱਦਾਂ ਹੀ ਪਿਆਰ ਦਿਓਗੇ।
ਉਹ ਲੈ ਕੁੜੇ ਹਰਪ੍ਰੀਤ, ਮਾੜਾ ਮੋਟਾ ਤੇਰੇ ਤੇਲ ਝੱਸਦਾ, ਆਪ ਤਾਂ ਤੈਨੂੰ ਜਮੀ ਧਿਆਨ ਨਹੀਂ ਰੱਖਦੀ ਬਾਲਾਂ ਬੂਲਾਂ ਦਾ।
ਭੂਆ ਰੱਖਦੀ ਤਾਂ ਧਿਆਨ, ਹੁਣ ਗਰਮੀ 'ਚ ਨਾ ਬਾਹਲਾ ਤੇਲ ਜਿਹਾ ਵੀ ਨਹੀਂ ਲੱਗਦਾ ਮੇਰੇ ਤੋਂ।
ਚੱਲ ਮਾੜਾ ਮੋਟਾ ਤਾਂ ਲਾਉਣਾ ਹੀ ਚਾਹੀਦਾ ਹੈ।
ਹੂੰ ਹੂੰ।
ਹੈਂ, ਨਾਲੇ ਨਾ ਆਪਦਾ ਧਿਆਨ ਰੱਖਿਆ ਕਰ ਪੁੱਤ ਹੁਣ ਤੂੰ।
ਠੀਕ ਹੈ ਭੂਆ ਜੀ, ਵੈਸੇ ਹੁਣ ਮੈਨੂੰ ਕੀ ਲੋੜ ਧਿਆਨ ਰੱਖਣ, ਤੁਸੀਂ ਤਾਂ ਹੈਗੇ ਤਾਂ ਮੇਰੇ ਕੋਲ।
ਉਹ ਤਾਂ ਠੀਕ ਹੈ, ਨਾਲੇ ਮੈਨੂੰ ਐ ਦੱਸ, ਤੇਰਾ ਜੀ ਲੱਗ ਗਿਆ?
ਹਾਂਜੀ। ਲੈ ਭੂਆ ਜੀ, ਮੇਰਾ ਜੀ ਕਿਉਂ ਨਾ ਲੱਗੂਗਾ, ਇੱਥੇ ਤੁਸੀਂ ਸਾਰੇ ਜਾਣੇ ਹੋ ਹੈਂ, ਤੇ ਉੱਥੇ ਮੈਂ ਇਕੱਲੀ ਸੀਗੀ, ਇੱਥੇ ਤਾਂ ਮੇਰਾ ਪੂਰਾ ਜੀ ਲੱਗ ਗਿਆ।
ਹਾਂ, ਇਹ ਤਾਂ ਗੱਲ ਠੀਕ ਹੈ। ਤੇ ਮੈਨੂੰ ਐ ਦੱਸ, ਸੁੱਖ ਤੈਨੂੰ ਦਵਾਈ ਬੂਟੀ ਚੰਗੀ ਤਰ੍ਹਾਂ ਦੇ ਦਿੰਦੀ ਹੈ ਕਿ ਨਾ?
ਹਾਂ। ਭੂਆ ਜੀ, ਉਹ ਤਾਂ ਇੱਕ ਮਿੰਟ ਵੀ ਟਾਈਮ ਇੱਧਰ ਤੇ ਉੱਧਰ ਨਹੀਂ ਹੋਣ ਦਿੰਦੀ, ਮਿੰਟ 'ਚ ਦਵਾਈ ਲਿਆ ਕੇ ਮੂਹਰੇ ਰੱਖ ਦਿੰਦੀ ਆ। ਲੈ ਭਾਬੀ, ਤੇਰਾ ਟਾਈਮ ਹੋ ਗਿਆ ਦਵਾਈ ਦਾ, ਜੋ ਕੁਛ ਖਾਣਾ ਭਾਬੀ ਆਹ ਖਾ ਪਹਿਲਾਂ, ਫਿਰ ਦਵਾਈ ਲਈ, ਐਂ ਕਰੀ, ਪੂਰਾ ਧਿਆਨ ਰੱਖਦੀ ਆ, ਉਹਦੀ ਟੈਨਸ਼ਨ ਨਾ ਲਓ ਤੁਸੀਂ।
ਚੱਲ ਉਹ ਐ ਆ ਨਾ, ਆ ਥੋੜਾ ਜਿਹਾ ਮੋਬਾਈਲ ਚ ਉਲਝੀ ਰਹਿੰਦੀ ਹੈ, ਨਿਆਣ ਮੱਤ ਹੈਗੀ, ਤਾਂ ਕਰਕੇ ਕਈ ਵਾਰ ਐਂ ਵੀ ਹੋ ਜਾਂਦਾ, ਪਰ ਪੜ੍ਹੀ ਲਿਖੀ ਹੈ, ਇੰਨਾ ਕੁ ਤਾਂ ਉਹਨੂੰ ਧਿਆਨ ਹੈਗਾ ਹੀ ਹੈ।
ਪੂਰਾ ਧਿਆਨ ਰੱਖਦੇ, ਚੱਲ ਚਾਹੇ ਮੋਬਾਈਲ ਨਹੀਂ, ਵੈਸੇ ਮੋਬਾਈਲ ਮੇਰੇ ਸਾਹਮਣੇ ਤਾਂ ਚਲਾਉਂਦੀ ਨਹੀਂ ਵਿਚਾਰੀ, ਐਵੇਂ ਮੈਂ ਕਵਾਂ।
ਉਹ ਅੱਜ ਕੱਲ ਤਾਂ ਸਾਰੀ ਰਿਵਾਜ ਹੈ, ਜਿਹੜਾ ਕੋਈ ਵਿਹਲਾ ਮੋਬਾਈਲ ਜਿਹਾ ਲੈ ਕੇ ਬਹਿ ਜਾਂਦਾ ਹੈਗਾ। ਤੇ ਸੱਚ ਮੈਨੂੰ ਐਂ ਦੱਸ, ਕਾਲੇ ਦਾ ਫੋਨ ਆਇਆ?
ਹਾਂਜੀ ਭੂਆ ਜੀ, ਆ ਜਾਂਦਾ ਹੁੰਦਾ ਉਹਦਾ ਫੋਨ।
ਕੁੜੇ ਪੁੱਤ, ਉਹ ਤਾਂ ਦੇਖ ਲੈ ਹਨਾ, ਰੋਟੀ ਪਾਣੀ ਦਾ ਔਖਾ ਹੀ ਹੈ ਬਾਹਰ, ਤੇ ਉਹਨੂੰ ਕਹਿ ਦਿੰਦੀ ਜੇ ਫਰੀ ਫਰੂ ਹੈਗਾ ਉਧਰ ਗੇੜਾ ਮਾਰ ਜਾਂਦਾ, ਔਖਾ ਹੀ ਹੈਗਾ ਰੋਟੀ ਪਾਣੀ ਦਾ ਤਾਂ।
ਭੂਆ ਜੀ, ਰੋਟੀ ਪਾਣੀ ਦਾ ਔਖਾ ਤਾਂ ਹੈਗਾ, ਉਹ ਨਾ ਨਾਲ ਘਰ ਵਾਲੀ ਚਾਚੀ ਆ, ਉਹ ਰੋਟੀ ਪਾਣੀ ਦੇ ਜਾਂਦੀ ਹੁੰਦੀ ਆ ਕਾਲੇ ਨੂੰ ਘਰੋਂ ਬਣਾ ਕੇ। ਉਹ ਵਧੀਆ ਸੁਭਾਅ ਵਿਚਾਰੀ ਦਾ ਹੈ, ਮੈਨੂੰ ਕਹਿੰਦੀ ਸੀ, ਕਹਿੰਦੀ ਤੂੰ ਫਿਕਰ ਨਾ ਕਰ ਕੋਈ ਨਾ, ਵੀ ਇੱਥੇ ਮੈਂ ਹੈਗੀ ਆ। ਤੇ ਬਾਕੀ ਤੁਹਾਨੂੰ ਪਤਾ ਜੇ ਇੱਥੇ ਆ ਗਿਆ ਤਾਂ ਕਾਲੇ ਨੂੰ ਕਦੋਂ ਵੀ ਫੋਨ ਆ ਸਕਦਾ ਏਜੰਟ ਦਾ, ਹੁਣ ਉਧਰ ਹੀ ਫਿਰਦਾ ਫਾਈਲ ਜੀ ਕਰਦਾ ਫਿਰਦਾ ਵਿਚਾਰੇ, ਜੇ ਲੱਗ ਜੇ ਤਾਂ।
ਚੱਲ ਮੈਂ ਤਾਂ ਇਹੀ ਅਰਦਾਸ ਕਰਦੀ ਆ, ਜਿਹੜੇ ਕੰਮ ਕਾਰ ਨੂੰ ਫਿਰਦਾ ਨਾ ਪੂਰਾ ਹੋ ਜੇ, ਬਥੇਰੀ ਮਿਹਨਤ ਕਰਦਾ ਮੁੰਡਾ।
ਹੋਰ ਭੂਆ ਜੀ, ਦੇਖ ਲਓ ਤੁਹਾਡੇ ਸਾਹਮਣੇ ਇੰਨੀ ਟੈਨਸ਼ਨ ਲਈ ਬੈਠਾ ਹੈ। ਸਾਡੀ ਜ਼ਮੀਨ ਜਮੂਨ ਤਾਂ ਅਸੀਂ ਪਹਿਲੇ ਛੱਡਤੀ, ਨਾ ਹੀ ਹੁਣ ਅਸੀਂ ਕੇਸ ਕੂਸ ਕਰੀਏ ਕੋਈ, ਬਸ ਜਿਹੜਾ ਵੀ ਕਰਾਂਗੇ ਆਪਦੀ ਮਿਹਨਤ ਦਾ ਕਰੂਗਾ ਵਿਚਾਰਾ, ਜੋ ਵੀ ਕੰਮ ਕਰੂਗਾ ਹੱਕ ਦੀ।
ਆਹੋ, ਕੇਸ ਕੂਸ ਤਾਂ ਆਖੇ ਅਸੀਂ ਕਰਦੇ ਨਹੀਂ ਨਾ, ਉਹ ਆਪਣੀ ਵਾਸਤੇ ਛੱਡਣਾ ਸਾਰਾ ਕੁਛ। ਕਿਉਂ, ਕੀ ਗੱਲ, ਆਪਣਾ ਹੱਕ ਬਣਦਾ ਉਹ ਤੇ ਪੁੱਤ।
ਭੂਆ ਜੀ ਸਮਝਦੇ ਆ ਵੀ ਆਪਣਾ ਹੱਕ ਬਣਦਾ ਹੈ, ਪਰ ਭੂਆ ਅਸੀਂ ਨਾ ਇੱਕ ਗੱਲੋਂ ਹੀ ਡਰਦੇ ਆ ਵੀ ਐਵੇਂ ਪਹਿਲਾਂ ਅਸੀਂ ਆਪਦਾ ਜਵਾਕ ਹਨਾ ਗਵਾਤਾ, ਹੁਣ ਨਹੀਂ ਅਸੀਂ ਆਪਦੇ ਜਵਾਕ ਤੇ ਕੁਝ ਵੀ ਆਉਣ ਦਿੰਦੇ, ਨਾ ਹੀ ਉਹਨਾਂ ਨੂੰ ਪਤਾ ਲੱਗਣ ਦਿੰਦੇ ਆ ਬਸ ਕੋਈ ਵੀ ਗੱਲ ਦਾ।
ਹਾਂ ਪੁੱਤ, ਆ ਤਾਂ ਤੂੰ ਨਾ ਬਾਹਲੀ ਸਿਆਣੀ ਗੱਲ ਕੀਤੀ, ਉਹਨਾਂ ਨੂੰ ਤਾਂ ਭਾਫ ਵੀ ਨਾ ਨਿਕਲੇ ਇਸ ਗੱਲ ਦੀ। ਨਾਲੇ ਤੈਨੂੰ ਪਤਾ ਹੈ, ਕਿਉਂ ਮਾਨ ਨੇ ਸਰੀਕਾ ਬਣ ਕੇ ਬਹਿ ਗਈ, ਉਹ ਤਾਂ ਇਹੋ ਜਿਹੀ ਐ, ਐਡੀ ਲਾਲਚਣ ਐ ਨਾ, ਆ ਮੇਰੇ ਭਰਾ ਨੂੰ ਵੀ ਸੰਗ ਨਹੀਂ ਆਈ ਹੈਗੀ, ਘਰੇ ਲਿਆ ਕੇ ਬਿਠਾਤੀ ਜਿਹੜੀ।
ਭੂਆ ਜੇ ਲਾਲਚ ਨਾ ਤਾਂ ਹੀ ਤਾਂ ਇੰਨੇ ਘਰ ਖਰਾਬ ਕਰਤੇ, ਕਿੰਨੇ ਘਰ ਖਰਾਬ ਕੀਤੇ ਉਹਨੇ ਕੱਲੀ ਇੱਕ ਜਣੀ ਨੇ।
ਮੈਨੂੰ ਤਾਂ ਨਾ ਜਮਾਂ ਚੰਗੀ ਨੀ ਲੱਗਦੀ, ਮੇਰਾ ਤਾਂ ਇਹੋ ਜਿਹਾ ਜੀ ਕਰਦਾ ਵੀ ਬਾਂਹ ਫੜ ਕੇ ਆਪ ਬਾਹਰ ਕੱਢਦਾ, ਪਰ ਮੇਰੀ ਕੋਈ ਪੇਸ਼ ਨਹੀਂ ਜਾਂਦੀ ਪੁੱਤ, ਮੈਂ ਕੀ ਕਰਾਂ।
ਭੂਆ ਕਾਲੇ ਨੂੰ ਕਿਹੜਾ ਚੰਗੀ ਲੱਗਦੀ ਆ, ਕਾਲਾ ਤਾਂ ਬੁਲਾ ਕੇ ਖੁਸ਼ ਨਹੀਂ ਹੈਗਾ, ਉਧਰ ਤਾਂ ਜਾਣ ਵੀ ਨਹੀਂ ਦਿੰਦਾ ਮੈਨੂੰ।
ਆਹੋ ਪੁੱਤ, ਲੋੜ ਵੀ ਨਹੀਂ ਜਾਣ ਦੀ, ਉਹਦਾ ਤਾਂ ਦੰਦਾ ਹੀ ਮਾੜਾ ਹੈਗਾ, ਕੀ ਲੋੜ ਹੈਗੀ, ਆਪਾਂ ਤਾਂ ਮੱਥੇ ਲਾ ਕੇ ਨਹੀਂ ਰਾਜੀ ਇਹੋ ਜਿਹੀ ਕਲੈਣੀ ਨੂੰ।
ਬਾਕੀ ਭੂਆ ਪਤਾ ਕੀ ਹੈ, ਜਿੱਦਣ ਦੇ ਅਸੀਂ ਜਦੋਂ ਵੀ ਕਾਲੇ ਦੀ ਮੰਮੀ ਡੈਡੀ ਛੱਡ ਕੇ ਗਏ ਆ ਕਾਲੇ ਨੂੰ ਹਨਾ, ਵਿਚਾਰਾ ਇਕੱਲਾ ਰਹਿ ਗਿਆ ਸੀ, ਉਦੋਂ ਘਰੋਂ ਕੱਢਤਾ ਉਹਨੂੰ ਤੇ ਮੁੜ ਕੇ ਤਾਂ ਅਸੀਂ ਗਏ ਨੀ ਗੇ ਉਧਰ।
ਲੋੜ ਹੀ ਨਹੀਂ ਜਾਣ ਦੀ, ਆਪਦਾ ਇੱਥੇ ਠੀਕ ਹੋ ਤੁਸੀਂ। ਨਾਲੇ ਤੈਨੂੰ ਪਤਾ ਪੁੱਤ, ਮੈਂ ਤਾਂ ਤੇਰਾ ਨਾ ਦਿਲੋਂ ਧਿਆਨ ਰੱਖਦੀ ਆ, ਮੈਨੂੰ ਤਾਂ ਤੇਰੀ ਪਲ ਪਲ ਦੀ ਫਿਕਰ ਰਹਿੰਦੀ ਹੈਗੀ।
ਤੇ ਤਾਂ ਹੀ ਤਾਂ ਕਾਲਾ ਤੁਹਾਡੇ ਤੇ ਯਕੀਨ ਕਰਦਾ ਤੇ ਯਕੀਨ ਕਰਕੇ ਮੈਨੂੰ ਇੱਥੇ ਭੇਜਤਾ ਤੁਹਾਡੇ ਕੋਲ।
ਹਾਂ ਹਾਂ ਪੁੱਤ, ਜ਼ਰੂਰੀ ਵੀ ਹੈ ਇਹ ਗੱਲ ਹਨਾ।
ਹਾਂਜੀ।
ਤੂੰ ਵੀ ਧਿਆਨ ਰੱਖਿਆ ਕਰ ਖਾਣ ਪੀਣ ਦਾ, ਨਾਲੇ ਗੱਲ ਸੁਣ, ਰੋਟੀ ਪਾਣੀ ਦਾ, ਫਲ ਫਰੂਟ ਜਿਹੜਾ ਹੁੰਦਾਗਾ ਖਾਣ ਪੀਣ ਵਾਲਾ, ਸਾਰਾ ਕੁਝ ਧਿਆਨ ਰੱਖਿਆ ਕਰ।
ਹਾਂਜੀ ਹਾਂਜੀ। ਠੀਕ ਹੈ ਜੀ, ਧਿਆਨ ਰੱਖਦੇ। ਤੁਹਾਨੂੰ ਲੱਗਦਾ ਸੁੱਖ ਮੈਨੂੰ ਕਿਸੇ ਚੀਜ਼ ਤੋਂ ਰਹਿਣ ਦੇ ਦੂਗੀ?
ਓਏ ਉਹ ਤਾਂ ਠੀਕ ਹੈ, ਮੈਨੂੰ ਤਾਂ ਪੁੱਤ ਫਿਕਰ ਹੈਗੀ ਹੈ ਨਾ।
ਭੂਆ ਐਵੇਂ ਫਿਕਰ ਨਾ ਕਰਿਆ ਕਰ ਤੂੰ, ਚੰਗਾ ਮੇਰਾ।
ਚੱਲ ਚੰਗਾ ਪੁੱਤ, ਆਹ ਤੇਰੀ ਖੁਸ਼ੀ ਦੇਖ ਕੇ ਨਾ ਸੱਚੀ ਮੈਨੂੰ ਤਾਂ ਬਾਹਲਾ ਹੀ ਚਾਅ ਚੜਿਆ ਹੋਇਆ।
ਹਾਂ।
ਉਹੀ ਗੱਲ ਆਪਦੀ ਕਹਿੰਦੇ ਹੁੰਦੇ ਆ, ਪਿਓ ਦਾਦੇ ਦੀ ਪੀੜ੍ਹੀ ਤਾਂ ਚੱਲੂਗੀ, ਤੂੰ ਵੀ ਸਮਝਦਾਰ ਆ ਪੁੱਤ।
ਹਾਂਜੀ। ਖੁਸ਼ੀ ਤਾਂ ਹੋਣਾ ਹੀ ਹੈ ਭੂਆ, ਤੁਹਾਨੂੰ ਪਤਾ ਤੁਹਾਡੇ ਸਾਹਮਣੇ ਪਹਿਲਾਂ ਕਿੰਨੇ ਟਾਈਮ ਬਾਅਦ ਸੁਣੀ ਸੀ ਰੱਬ ਨੇ ਹਨਾ, ਉਹ ਵੀ ਸਾਡੇ ਤੋਂ ਜਵਾਕ ਖੋਹ ਲਿਆ ਸੀਗਾ ਰੱਬ ਨੇ, ਫਿਰ ਹੁਣ ਕਿੰਨੇ ਟਾਈਮ ਬਾਅਦ ਸਾਡੀ ਸੁਣੀ ਆ। ਹੁਣ ਨਹੀਂ ਅਸੀਂ ਕਿਸੇ ਦਾ ਵੀ ਪਰਛਾਵਾਂ ਪੈਣ ਦਿੰਦੇ ਸਾਡੇ ਜਵਾਕ ਤੇ।
ਕੋਈ ਨਾ ਪੁੱਤ, ਉਹ ਵਾਹਿਗੁਰੂ ਹੈ ਨਾ ਸਭ ਦਾ ਹੈਗਾ, ਸਭ ਕੁਝ ਸੁਣਦਾ ਹੈਗਾ। ਜਿਹੜਾ ਕੋਈ ਮਾੜਾ ਕਰਦਾ ਨਾ, ਉਹਦੇ ਆਪਣੇ ਆਪ ਮੂਹਰੇ ਆਜੂ, ਰੱਬ ਨਾ ਸਭ ਕੁਝ ਠੀਕ ਕਰ ਦੂਗਾ, ਭਰੋਸਾ ਰੱਖ, ਠੀਕ ਹੈ ਨਾ?
ਉਹਦੇ ਭਰੋਸੇ ਤਾਂ ਤੁਰੇ ਫਿਰਦੇ ਆ ਬਸ। ਹੁਣ ਮੈਨੂੰ ਆਏ ਆ ਛੇਤੀ ਤੋਂ ਛੇਤੀ ਕਾਲਾ ਬਾਹਰ ਵਗ ਜੇ, ਉਹਦੀ ਫਾਈਲ ਲੱਗ ਜੇ, ਫਿਰ ਹੌਲੀ ਹੌਲੀ ਬਸ ਅਸੀਂ ਆਪਦਾ ਘਰ ਬਾਰ ਵੈਸੇ ਤਾਂ ਹੈਗਾ ਹੀ ਸੈੱਟ ਕਰ ਲਾਂਗੇ ਸਾਰ ਥੋੜਾ ਬਹੁਤ ਘਰ।
ਕੋਈ ਨਾ ਪੁੱਤ, ਜਿਹੜਾ ਨਾ ਵਾਹਿਗੁਰੂ ਤੇ ਭਰੋਸਾ ਰੱਖਦਾ ਉਹਦਾ ਆਪਣੇ ਆਪ ਬਣਾ ਆਉਂਦਾ। ਚੱਲ ਹੁਣ ਐਂ ਦੱਸ, ਤੇਰੇ ਵਾਸਤੇ ਕੀ ਬਣਾ ਕੇ ਦੇਵਾਂ?
ਭੂਆ ਜੀ ਫਿਲਹਾਲ ਤਾਂ ਕੁਛ ਨਹੀਂ ਖਾਣਾ ਮੈਂ।
ਦੇਖ ਲਾ।
ਸੁੱਖ ਨੇ ਨਾ ਐਡੀ ਪਲੇਟ ਭਰ ਕੇ ਮੈਨੂੰ ਉਹਦੀ ਦੇਤੀ ਫਰੂਟਾਂ ਦੀ।
ਤੇ ਫਿਰ ਥੋੜਾ ਬਹੁਤਾ ਹੁਣ ਦੁੱਧ ਪੀ ਲਾ ਉੱਤੋਂ ਦੀ।
ਭੂਆ ਹਜੇ ਜੀ ਨਹੀਂ ਕਰਦਾ, ਜਦੋਂ ਮੇਰਾ ਜੀ ਕੀਤਾ ਮੈਂ ਆਪੇ ਰਸੋਈ 'ਚ ਵਗ ਜੂ ਤੇ ਆਪੇ ਖਾ ਲੂੰ ਚੱਕ ਕੇ।
ਚੱਲ ਚੰਗਾ, ਦੱਸ ਦੀ। ਐਂ ਕਰ, ਹੁਣ ਤੂੰ ਆਰਾਮ ਕਰ ਲੈ।
ਠੀਕ ਹੈ ਭੂਆ।
ਹਾਂ।
ਭੂਆ ਕਿੰਨਾ ਸੋਚਦੀ ਹੈ ਸਾਡੇ ਬਾਰੇ, ਦੇਖ ਲੈ ਕਿੰਨਾ ਕਰਦੀ ਹੈ ਮੇਰਾ, ਸੁੱਖ ਵੀ ਕਿੰਨਾ ਕਰਦੀ ਹੈ ਮੇਰਾ।
ਕੀ ਹੋ ਗਿਆ ਹੁਣ, ਕੁਝ ਦੱਸੋਗੇ ਵੀ?
ਲਾਡੀ ਮੇਰੀ ਗੱਲ ਸੁਣ, ਹੋਇਆ ਤਾਂ ਕੁਛ ਨਹੀਂ ਪੁੱਤ, ਗੱਲ ਨਾ ਠੰਮੇ ਨਾਲ ਸੁਣੀ ਦੀ ਹੁੰਦੀ ਹੈ। ਮੈਂ ਭਾਈ ਤੇਰੀ ਮਾਸੀ ਨੂੰ ਫੋਨ ਕਰਿਆ ਸੀਗਾ।
ਕਿਵੇਂ, ਹੁਣ ਕੀ ਹੋ ਗਿਆ?
ਹੋਣਾ ਕੀ ਹੈ, ਲੈ ਦੱਸ ਕੁੜੇ, ਐ ਨਾ ਕਰਿਆ ਕਰ। ਉਹਨੇ ਤਾਂ ਮੈਨੂੰ ਐਂ ਕਿਹਾ ਹੈਗਾ, ਕਹਿੰਦੀ ਭੈਣੇ ਜਿਹੜਾ ਤੁਹਾਡੇ ਘਰ 'ਚ ਆ ਕੰਜਰ ਕਲੇਸ਼ ਪਿਆ, ਤੁਹਾਡਾ ਕੋਈ ਕੰਮ ਸੁੱਧ ਨਹੀਂ ਹੁੰਦਾ ਹੈ।
ਹੂੰ।
ਕਹਿੰਦੀ ਮੈਂ ਤਾਂ ਕਹਿਣੀ ਆ ਤੁਸੀਂ ਘਰੇ ਪਾਠ ਕਰਾਓ ਸੁਖਮਨੀ ਸਾਹਿਬ ਦਾ। ਮੈਨੂੰ ਤਾਂ ਭਾਈ ਉਹਦੀ ਗੱਲ ਦਿਲ ਲੱਗ ਗਈ।
ਮੰਮੀ ਇਹ ਤਾਂ ਵਧੀਆ ਗੱਲ, ਤੂੰ ਡਰਾਈ ਜਾਂਦੀ ਹੈ ਸਾਨੂੰ, ਤੂੰ ਸਿੱਧਾ ਕਹਿ ਦੇ ਸਾਨੂੰ, ਸਾਨੂੰ ਪਤਾ ਨਹੀਂ ਲੱਗਿਆ ਕੀ ਗੱਲ ਹੋ ਗਈ ਕੀ ਨਹੀਂ ਹੋ ਗਈ।
ਹਾਂ, ਹੋਰ ਫਿਰ ਮੈਨੂੰ ਵੀ ਆਏਗਾ, ਮੈਂ ਕਿਹਾ ਚੱਲ ਤੁਹਾਡੇ ਨਾਲ ਰਾਏ ਕਰ ਲਾਂ ਪੁੱਤ। ਚੱਲ ਆ ਦੇਖ ਲੈ, ਕੁੜੀ ਦਾ ਜਦੋਂ ਕੰਮ ਬਣਨ ਲੱਗਦਾ ਉਹਦੀ ਕੋਈ ਨਾ ਕੋਈ ਵਿੱਚ ਫੇਰ ਅੜਚਣ ਆ ਜਾਂਦੀ ਹੈ।
ਉਹ ਮਾਂ, ਇਹ ਜਿਹੇ ਕੰਮ ਵਾਸਤੇ ਰਹਿ ਥੋੜੀ ਕਰੀਦੀ ਹੁੰਦੀ ਹੈ,
ਹੈਂ।
ਹੂੰ।
ਠੀਕ ਹੈ? ਜੇ ਤੇਰਾ ਦਿਲ ਕਰਦਾ ਪਾਠ ਕਰਾਉਣ ਦਾ ਤੂੰ ਦੱਸ, ਫਿਰ ਆਪਾਂ ਕਰਵਾ ਲੈਂਦੇ ਹਾਂ।
ਚੱਲ ਪੁੱਤ, ਉਹ ਤਾਂ ਫਿਰ ਸਾਰੇ ਘਰ ਦੀ ਸਹਿਮਤੀ ਨਾਲ ਹੀ ਹੁੰਦਾ ਹੈ, ਫਿਰ ਹੁਣ ਤੁਹਾਡੇ ਨਾਲ ਗੱਲ ਕਰਨੀ ਤਾਂ ਜ਼ਰੂਰੀ ਸੀਗੀ।
ਮੈਨੂੰ ਐਂ ਦੱਸ ਮਾਂ, ਪਾਠ ਤਾਂ ਚੱਲ ਆਪਾਂ ਕਰਾ ਲਾਂਗੇ, ਵੀ ਆਪਾਂ ਘਰ ਦੇ ਘਰ ਦੇ ਹੋਵਾਂਗੇ ਕਿ ਆਪਾਂ ਰਿਸ਼ਤੇਦਾਰ ਵੀ ਸੱਦਣੇ ਆ?
ਹਾਂ। ਨਾ ਪੁੱਤ, ਰਿਸ਼ਤੇਦਾਰ ਸੱਦਾਂਗੇ ਆਪਾਂ।
ਅੱਛਾ, ਨਾ ਵਧੀਆ ਗੱਲ ਆ ਮੰਮੀ, ਨਾਲ ਤਾਂ ਸਾਰੇ ਆਪਣੇ ਘਰੇ ਕਿੰਨਾ ਟਾਈਮ ਹੋ ਗਿਆ ਕੋਈ ਖੁਸ਼ੀ ਦਾ ਮਾਹੌਲ ਹੀ ਨਹੀਂ ਆਇਆ ਹੈ,
ਹਾਂ।
ਹੂੰ
ਹਾਂ,
ਨਾਲ ਤਾਂ ਐਂ ਆ ਵੀ ਨਾਲ ਤਾਂ ਘਰੇ ਮਹਾਰਾਜ ਆ ਜਾਣਗੇ, ਨਾਲੇ ਸਾਰੇ ਰਿਸ਼ਤੇਦਾਰ ਆ ਜਾਣਗੇ, ਨਾਲੇ ਮਿਲ ਵਰਤਨ ਵਧੀਆ ਰਹਿ ਜੂਗਾ ਸਾਰਿਆਂ ਨਾਲ।
ਉਹੀ ਤਾਂ ਹੈ। ਚੱਲ ਬਸ ਮੈਨੂੰ ਤਾਂ ਆਪ ਆਈ ਹੈਗਾ, ਹੁਣ ਆਹ ਕੁੜੀ ਕੰਨੀ ਚਿੱਤ ਔਖਾ ਹੋਇਆ ਪਿਆ। ਨਾਲੇ ਤੇਰੀ ਮਾਸੀ ਨਾਲ ਪਹਿਲਾਂ ਤਾਂ ਲੜੀ ਮੈਂ।
ਹੂੰ।
ਮੈਂ ਕਿਹਾ ਭਾਈ ਕੀ ਗੱਲ ਹੈ, ਤੂੰ ਤਾਂ ਐਂ ਭੁੱਲ ਗਈ ਮੈਨੂੰ ਵੀ ਜਿਵੇਂ ਕੋਈ ਤੇਰਾ ਭੈਣ ਭਾਈ ਹੁੰਦਾ ਹੀ ਨਹੀਂਗਾ। ਵੀ ਕਦੇ ਕੋਈ ਬੰਦਾ ਗੇੜਾ ਮਾਰ ਜਾਂਦਾ, ਕੋਈ ਹੋ ਕੇ, ਮੇਰੇ ਤਾਂ ਕੰਮ ਵਾਲੇ ਰਹਿੰਦੇ ਆ।
ਹਾਂ।
ਮੈਂ ਕਿਹਾ ਮੈਂ ਕਿਹੜਾ ਵਿਹਲੀ ਆ, ਵੀ ਚੱਲ ਕੋਈ ਨਹੀਂ।
ਉਹ ਚੱਲ ਫਿਰ ਵੀ ਮਾਂ, ਮਾਸੀ ਨੇ ਰਾਇ ਤਾਂ ਚੰਗੀ ਦਿੱਤੀ ਆ ਨਾ ਤੈਨੂੰ। ਤੂੰ ਐਂ ਦੇਖ, ਜੇ ਆਪਣਾ
ਹਾਂ, ਸਹੀ ਗੱਲ ਆ।
ਹਾਂ, ਉਹੀ ਤਾਂ ਹੈ।
ਸੋਚਦੀ ਆ ਫੇਰ ਹੀ ਆ। ਤੂੰ ਐਂ ਕਰੀ, ਮਾਸੀ ਨੂੰ ਫੋਨ ਲਾ ਦੀ, ਮਾਸੀ ਨੂੰ ਕਹਿ ਦੀ ਜਿਹੜੀ ਤਰੀਕ ਬਣਦੀ ਹੋਈ ਪਹਿਲਾਂ ਗੁਰੂ ਘਰ ਜਾ ਆਉਣੇ ਆ, ਬਾਬੇ ਨੇ ਜਿਹੜਾ ਦਿਨ ਕਹਿ ਤਾ
ਹਾਂ ਹਾਂ, ਪੁੱਛ
ਹੂੰ।
ਉਸ ਦਿਨ ਦਾ ਫਿਰ ਤੂੰ ਮਾਸੀ ਨੂੰ ਕਹਿ ਦੀ, ਮਾਸੀ ਮਾਸੜ ਦੋਵੇਂ ਜਣੇ ਆ ਜਾਣਗੇ।
ਲੈ ਪੁੱਤ ਨੂੰ। ਹਾਂ, ਨਾ ਆਉਣਗੇ ਉਹ ਤਾਂ ਚੱਲ ਬਹਾਨੇ ਨਾਲ ਹੀ ਆਜੂ।
ਮਾਂ, ਮੈਂ ਇਹ ਕਹਿੰਦੀ ਸੀ ਵੀ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਉਹ ਤਾਂ ਐਤਵਾਰ ਨੂੰ ਹੁੰਦਾ, ਤੇ ਫਿਰ ਐਤਵਾਰ ਨੂੰ ਆਪਾਂ ਉੱਧਰ ਜਾਣਾ ਸੀਗਾ, ਕੀ ਅਗਲੇ ਐਤਵਾਰ ਰੱਖ ਲਾਂਗੇ ਫਿਰ?
ਹੂੰ।
ਪਰ ਆਪਾਂ ਅਗਲੇ ਐਤਵਾਰ ਰੱਖ ਲਾਂਗੇ ਪੁੱਤ, ਕੋਈ ਨਹੀਂ।
ਹਾਂ, ਆਪਾਂ ਮੈਂ ਐਂ ਕਹਿੰਦਾ ਸੀਗਾ
ਹੂੰ।
ਹਾਂ
ਵੀ ਆਪਾਂ ਉੱਥੇ ਜਾਵਾਂਗੇ, ਉੱਥੇ ਜਾ ਕੇ ਗੱਲਬਾਤ ਦੇਖ ਕੇ ਜੇ ਉੱਧਰੋਂ ਗੱਲ ਪੱਕੀ ਹੋ ਗਈ, ਠੀਕ ਹੈ, ਤੇ ਉੱਧਰ ਨਾਲ ਤਾਂ ਇੱਧਰ ਖੁਸ਼ੀ ਵਾਲੀ ਗੱਲ ਹੋ ਜੂਗੀ, ਨਾਲੇ ਘਰੇ ਖੁਸ਼ੀ ਵਾਸਤੇ ਹੈ।
ਹਾਂ ਹਾਂ ਹਾਂ, ਆ ਕੇ ਆਪਾਂ ਹਾਂ ਪਾਠ ਕਰਾਵਾਂਗੇ ਪੁੱਤ।
ਹਾਂ, ਫਿਰ ਐਂ ਕਰ ਲਾਂਗੇ।
ਹੋਰ।
ਸਹੀ ਹੈ ਨਾ?
ਹਾਂ ਹਾਂ, ਸਹੀ ਹੈ ਜਮਾਂ।
ਹਾਂ, ਜੀਤੀ ਨੂੰ ਦੱਸ ਦੇਣਾ ਸੀਗਾ।
ਮੰਮੀ ਦੱਸ ਦੇਣਗੇ, ਹਜੇ ਤਾਂ ਆਈ ਨਹੀਂ ਮਿਲਾ ਉਹ ਕਾਲ ਉੱਥੋਂ ਉਹਦੇ ਸੈਂਟਰ ਤੋਂ ਆਈ ਨਹੀਂ ਹਜੇ ਤਾਂ।
ਹਾਂ, ਨਾ ਚੱਲ ਕੋਈ ਨੀ, ਜਦੋਂ ਆ ਗਈ ਮੈਂ ਦੱਸ ਦੂੰ ਉਹਨੂੰ, ਕਰ ਲੂੰ ਗੱਲ।
ਆਈ ਨਹੀਂ ਹਜੇ, ਲੇਟ ਹੋ ਗਈ ਅੱਜ ਤਾਂ ਨਾ।
ਹਾਂ, ਆ ਜਾਂਦੀ ਹੈ, ਕੋਈ ਨਹੀਂ। ਉੱਥੇ ਉਹੀ ਬਸ ਕਈ ਵਾਰ ਕੁੜੀਆਂ ਚਿੜੀਆਂ ਗੱਲਾਂ ਬਾਤਾਂ ਮਾਰਨ ਲੱਗ ਜਾਂਦੀਆਂ ਨੇ।
ਹੂੰ।
ਮੈਨੂੰ ਐਂ ਚੱਲ ਜਵਾਕੜੀ ਦਾ ਜੀ ਲੱਗਿਆ ਹੋਇਆ।
ਮੰਮੀ ਜੀ ਤਾਂ ਲੱਗਿਆ, ਪਰ ਤੁਸੀਂ ਨਾ ਮਾੜਾ ਜਿਹਾ ਉਹਨੂੰ ਸਮਝਾਇਆ ਕਰੋ, ਫਿਰ ਵੀ ਤੁਹਾਨੂੰ ਪਤਾ ਵੀ ਉਹਨਾਂ ਦਾ ਕੋਈ ਪਤਾ ਨਹੀਂ, ਅਗਲੇ ਮਗਰ ਲੱਗੇ ਫਿਰਦੇ ਹੋਣ, ਕੱਲ ਨੂੰ ਕੋਈ ਗੱਲਬਾਤ ਹੋ ਜੇ।
ਉਹ ਯਾਰ ਕੋਈ ਨਹੀਂ ਕੁਛ ਕਹਿੰਦਾ, ਐਵੇਂ ਫਿਕਰ ਨਾ ਕਰੋ। ਹੁਣ ਦੱਸ ਕੀ ਲੋਕਾਂ ਦੇ ਡਰਾਂ ਤੋਂ ਵੀ ਉਹ ਬਾਹਰ ਅੰਦਰ ਜਾਣਾ ਛੱਡ ਦੇ, ਐਵੇਂ ਨਾ ਡਰਾਈ ਜਾਇਆ ਕਰੋ ਜਵਾਕੜੀ ਨੂੰ।
ਡਰਾਉਣ ਦੀ ਗੱਲ ਨਹੀਂ, ਫਿਰ ਆਪਾਂ ਨੂੰ ਤਾਂ ਮਾੜਾ ਮੋਟਾ ਉਹਦੇ ਬਾਰੇ ਸੋਚਣਾ ਪਊਗਾ। ਹੁਣ ਉਹ ਜੇ ਜਮਾਂ
ਆਪਾਂ ਸੋਚੀ ਤਾਂ ਜਾਂਦੇ ਆ, ਉਹਦੇ ਵਿਆਹ ਬਾਰੇ ਤਾਂ ਸੋਚਿਆ ਨੇ, ਇਹਦੇ ਉੱਤੇ ਹੁਣ ਦੱਸ ਕੀ ਸੋਚੀਏ।
ਹੁਣ ਜਮਾਂ ਬੇਫਿਕਰੀ ਜੇ ਉਹਨੂੰ ਕਰ ਦਾਂਗੇ, ਕੱਲ ਨੂੰ ਕੋਈ ਗੱਲਬਾਤ ਹੋ ਗਈ ਬਾਹਰ, ਫਿਰ ਕੀ ਕਰਾਂਗੇ ਦੱਸੋ?
ਲੈ।
ਚੱਲ ਕੋਈ ਨਹੀਂ ਪੁੱਤ, ਇਹਦੀ ਵੀ ਗੱਲ ਸਹੀ ਹੈਗੀ। ਆਪਦੇ ਦੁਸ਼ਮਣ ਨੂੰ ਨਾ ਕਦੇ ਵੀ ਕਮਜ਼ੋਰ ਨਹੀਂ ਸਮਝਣਾ ਚਾਹੀਦਾ।
ਇਹ ਤਾਂ ਗੱਲ ਇਹਦੀ ਮੈਂ ਵੀ ਮੰਨਦੀ ਹਾਂ। ਅੱਗੇ ਵੇਖ ਲੈ ਆਪਣੇ ਤੇ ਕਿਹੜੀਆਂ ਕਿਹੜੀਆਂ ਬਾਵਾਂ ਵਗੀਆਂ ਨੇ।
ਮਾਂ ਮੇਰੀ ਗੱਲ ਸੁਣ, ਦੁਸ਼ਮਣ ਨੂੰ ਆਪਾਂ ਸਾਰਾ ਕੁਝ ਛੱਡ ਕੇ ਹੁਣ ਸ਼ਹਿਰ ਰਹਿਣ ਤਾਂ ਲੱਗ ਗਏ ਆ ਕੇ।
ਅੱਛਾ, ਸ਼ਹਿਰ ਰਹਿਣ ਲੱਗ ਗਏ, ਮਾਮੇ ਨੂੰ ਕਿਵੇਂ ਪਤਾ ਲੱਗ ਗਿਆ ਵੀ ਆਪਾਂ ਇੱਥੇ ਰਹਿੰਦੇ ਹਾਂ?
ਹੈਂ।
ਮਾਮਾ ਆਇਆ ਸੀ ਨਾ, ਕਿਸੇ ਚਲਾਕੀ ਨਾਲ ਹੀ ਆਇਆ ਸੀ, ਤਾਂ ਮੰਮੀ ਨੇ ਚੰਗਾ ਕੀਤਾ ਕਿ ਉਹਨੂੰ ਘਰੋਂ ਭਜਾਤਾ। ਐ ਨਹੀਂ ਪਤਾ ਸੀ ਘਰੇ ਉਹਨੇ ਕੀ ਕਲੇਸ਼ ਪਾਉਣਾ ਸੀਗਾ ਆਪਣੇ।
ਉਹ ਤਾਂ ਯਾਰ ਪੁੱਛ ਪੱਛ ਕੇ ਆ ਗਿਆ ਹੁਣ ਉਹ ਪਤਾ ਕੀ ਗੱਲ ਹੁੰਦੀ ਆ, ਉਦੋਂ ਆਪਾਂ ਤਾਜ਼ੇ ਤਾਜ਼ੇ ਆਏ ਸੀਗੇ, ਠੀਕ ਹੈ, ਉਦੋਂ ਲੋਕਾਂ ਨੂੰ ਪੁੱਛ ਲੈਂਦੇ ਭਾਈ ਇੱਥੇ ਨਵੇਂ ਬੰਦੇ ਰਹਿਣ ਲੱਗੇ ਆ ਨਾ, ਕਿੱਥੇ ਰਹਿਣ ਲੱਗੇ, ਦੱਸ
ਹਾਂ, ਤੇ ਐਂ ਕੋਈ ਹੋਰ ਪੁੱਛ ਕੇ ਆ ਜਾਊਗਾ।
ਹੂੰ।
ਦਿੰਦਾ। ਹੁਣ ਤਾਂ ਕਾਫੀ ਟਾਈਮ ਹੋ ਗਿਆ ਆਪਾਂ ਨੂੰ ਰਹਿੰਦਿਆਂ ਨੂੰ, ਹੁਣ ਨਹੀਂ ਨਾਲੇ ਸ਼ਹਿਰ ਦੇ ਵਿੱਚ ਤਾਂ ਕਿਸੇ ਨੂੰ ਕੁਛ ਨਹੀਂ ਪਤਾ, ਠੀਕ ਹੈ, ਆਪਦਾ ਅੰਦਰ ਵੜ ਕੇ ਲੋਕ ਬਹਿ ਜਾਂਦੇ ਆ, ਠੀਕ ਹੈ ਨਾ। ਐਵੇਂ ਫਿਕਰ ਨਹੀਂ ਕਰਨੀ ਕਿਸੇ ਵੀ ਗੱਲ ਦੀ, ਵਧੀਆ ਜਾਂਦੀ ਹੈ ਕੁੜੀ, ਉਹਨੂੰ ਜਾਣ ਦਿਓ। ਕਿੰਨੇ ਕੁ ਦਿਨ ਜਾਣਾ ਆ, ਮਹੀਨੇ ਨੂੰ ਉਹਦਾ ਵਿਆਹ ਕਰ ਦਾਂਗੇ।
ਬਸ ਠੀਕ ਹੈ ਫਿਰ, ਕੋਈ ਗੱਲ ਨਹੀਂ ਮੰਮੀ। ਆਹ ਤਾਂ ਮਾਸੀ ਨੇ ਵਧੀਆ ਗੱਲ ਦੱਸੀ ਆ, ਆਪਾਂ ਪਾਠ ਘਰੇ ਕਰਾਵਾਂਗੇ। ਨਾਲੇ ਕਿੰਨਾ ਟਾਈਮ ਹੋ ਗਿਆ, ਆਪਾਂ ਤਾਂ ਕਦੇ ਮਹਾਰਾਜ ਨੂੰ ਘਰੇ ਲੈ ਕੇ ਹੀ ਨਹੀਂ ਆਏਗੇ।
ਤੁਸੀਂ ਐਂ ਕਰਿਓ, ਆਥਣੇ ਨਾ ਰੋਟੀ ਪਾਣੀ ਦਾ ਜਦੋਂ ਕਰਨਾ ਹੋਇਆ ਉਦੋਂ ਪਹਿਲਾਂ ਹੀ ਜਾ ਆਇਓ ਗੁਰੂ ਘਰ।
ਹਾਂ
ਹੈਂ।
ਹਾਂ, ਜਾ ਕੇ ਆਵਾਂਗੇ ਅਸੀਂ।
ਹਾਂ, ਨਾ ਮੈਂ ਜਾ ਆਉਂਗੀ ਪੁੱਤ ਗੁਰੂ ਘਰ, ਕੋਈ ਨਹੀਂ,
ਹਾਂ, ਜਾ ਆਵਾਂਗੇ ਅਸੀਂ।
ਹਾਂ,
ਦਿਨ ਕਢਾ ਲਿਆਵਾਂਗੇ।
ਚੱਲ ਮੈਂ ਦੇਖਾਂ, ਜਵਾਕਾਂ ਦਾ ਵੀ ਆਉਣ ਦਾ ਟਾਈਮ ਹੋ ਗਿਆ ਹੁਣ।
ਜਵਾਕਾਂ ਦਾ ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਰੋਟੀ ਬੰਨ ਯਾਰ, ਹੈਂ, ਰੋਟੀ ਘਟ ਗਈ ਅੱਜ ਉੱਥੇ, ਹੁਣ ਖੇਤੋਂ ਹੁਣੀ ਆਇਆ ਸੀਗਾ ਮੈਂ, ਰੋਟੀ ਲੈ ਕੇ ਜਾਣੀ ਉਹਨਾਂ ਦੀ।
ਘੱਟ ਕਿਵੇਂ? ਕੰਮ ਵਾਲੀਆਂ ਨੂੰ ਕਿਹਾ ਤਾਂ ਸੀਗਾ ਵੀ ਰੋਟੀਆਂ ਇੰਨੀਆਂ ਲਾ ਦਿਓ, ਹੁਣ ਪਤਾ ਨਹੀਂ ਕੀ ਕਰਦੀਆਂ, ਮੈਂ ਜਮੀ ਨਹੀਂ ਆਖੇ ਲੱਗਦਾ, ਸਾਰਾ ਦਿਨ
ਓ ਯਾਰ
ਉਹ ਪੁੱਤ ਹੁਣ ਜਦੋਂ ਮੈਂ ਤੈਨੂੰ ਕਿਹਾ ਉੱਥੇ ਬੰਦੇ ਚਾਰ ਪਾਉਂਦੇ ਸੀਗੇ, ਕਿੰਨੇ ਜਾਣੇ ਸੀ ਇਹਦੇ ਨਾਲ?
ਮੇਰੇ ਨਾਲ ਖਪਾ ਖਪਾਈ ਆ।
ਬਾਕੀ
ਹਾਂ
ਹਾਂ,
ਨਾਲੇ ਮਾਂ ਪਤਾ ਕੀ ਹੈ, ਅੱਜ ਸਬਜ਼ੀ ਸਵਾਦ ਬਣੀ ਸੀਗੀ, ਠੀਕ ਹੈ, ਦੋ ਤਿੰਨ ਬੰਦੇ ਕਹਿੰਦੇ ਸਾਨੂੰ ਤਾਂ ਬਹੁਤ ਸਵਾਦ ਲੱਗਦੀ ਹੈ ਸਬਜ਼ੀ, ਰੋਟੀਆਂ ਜ਼ਿਆਦਾ ਖਾ ਗਏ ਤਾਂ ਕਰਕੇ ਘਟ ਗਈ।
ਹਾਂ, ਇਹ ਵੀ ਹੋ ਸਕਦਾ।
ਹੁਣ ਦੋ ਬੰਦੇ ਭੁੱਖੇ ਆ, ਹੈਂ, ਉਹਨਾਂ ਲਈ।
ਬਣਵਾ ਦੇਣੀ ਰੋਟੀ ਤਾਂ ਮੈਂ ਕਹਿ ਕੇ।
ਹਾਂ, ਕਹਿ ਤੂੰ ਉਹਨਾਂ ਨੂੰ ਕਹਿ
ਵੱਧ ਬਣਵਾ
ਹਾਂ
ਬਣਵਾ ਲੂੰਗਾ।
ਦੀ, ਮੈਂ ਤੈਨੂੰ ਦੱਸਾਂ।
ਹਾਂ, ਵੱਧ ਬਣਵਾ ਲੂੰਗੀ।
ਹਾਂ,
ਹਾਂ,
ਹੋਰ ਹੁਣ
20-25 ਰੋਟੀਆਂ ਲਹਾ ਦੇ, ਕੋਈ ਨਹੀਂ।
ਠੀਕ ਹੈ ਮੰਮੀ।
ਹੋਰ ਵੀ ਪੂਰੀਆਂ ਸੂਰੀਆਂ ਨਾ ਭੇਜਿਆ ਕਰੋ, ਐਵੇਂ ਬੇਆਣੀ ਹੁੰਦੀ ਆ, ਅਗਲਾ ਕਹਿੰਦਾ ਰੋਟੀਆਂ ਥੁੜ ਗਈਆਂ, ਲੈ ਦੱਸ।
ਨਾਲੇ ਮਾਂ ਮੈਂ ਤੈਨੂੰ ਐਂ ਕਹਿੰਦਾ ਸੀ ਵੀ ਉਹ ਜਿਹੜਾ ਮੁੰਡਾ ਆਪਣੇ ਕੰਮ ਕਰਦਾ ਗਾ, ਉਹ ਆਇਆ ਸੀਗਾ ਸਵੇਰੇ ਮੇਰੇ ਕੋਲੇ ਤੇ ਬਿਰ ਬਿਰ ਜੀ ਕਰਦਾ ਸੀਗਾ ਵਿਚਾਰਾ, ਤੇ ਮੈਂ ਉਹਨੂੰ ਕਹਿ ਤਾ ਸੀ, ਮੈਂ ਕਿਹਾ ਤੂੰ ਐਂ ਕਰੀ, ਤੂੰ ਜਾ ਵੜੀ, ਜਾ ਕੇ ਲਵਲੀ ਵਾਲੇ ਦੇ ਮੇਰੀ ਗੱਲ ਕਰਾ ਦੀ, ਠੀਕ ਹੈ, ਜਿਹੜਾ ਵੀ ਸਮਾਨ ਚੱਕਣਾ, ਉਹਦੀ ਭੈਣ ਦਾ ਵਿਆਹ ਗਾ ਹੁਣ।
ਹੂੰ ਹੂੰ। ਅੱਛਾ।
ਹਾਂ, ਤੇ ਉਹ ਕਹਿੰਦਾ ਸੀ, ਕਹਿੰਦਾ ਸਮਾਨ ਸਮੂਨ ਵਾਹਵਾ ਮੰਗੀ ਜਾਂਦੇ ਹੈਗੇ।
ਹੂੰ।
ਮੈਂ ਕਿਹਾ ਵੀ ਘਰ ਦਾ ਸਮਾਨ ਤਾਂ ਹੁਣ ਕੁੜੀ ਨੂੰ ਦੇਣਾ ਹੀ ਪਊਗਾ, ਕੱਲ੍ਹ ਨੂੰ ਜਾ ਕੇ ਵਰਤਣਾ ਕਿਹਨੇ ਆ, ਕੁੜੀ ਨੇ ਵਰਤਣਾ ਉਹ ਸਮਾਨ ਤਾਂ।
ਹਾਂ ਹਾਂ, ਨਹੀਂ ਚੱਲ ਨਾਲੇ ਉਹਨਾਂ ਦੇ ਲਵਲੀ ਵਾਲਿਆਂ ਦੇ ਪੁੱਤ ਸਮਾਨ ਬਹੁਤ ਸੋਹਣਾ ਹੁੰਦਾ ਹੈਗਾ, ਹਨਾ।
ਹੈਂ। ਹਾਂ, ਤੇ ਮੈਂ ਉਹਨੂੰ ਐਂ ਕਿਹਾ ਸੀਗਾ, ਮੈਂ ਕਿਹਾ ਮੇਰੀ ਗੱਲ ਕਰਾ ਦੀ, ਕਹਿੰਦਾ ਮੈਂ ਪਹਿਲਾਂ ਘਰੇ ਰਾਏ ਕਰਦਾ, ਉਹ ਤਾਂ ਮੰਨਦਾ ਨਹੀਂ ਗਾ, ਕਹਿੰਦਾ ਬਈ ਤੁਸੀਂ ਇੰਨਾ ਕਾਹਤੋਂ ਕਰਨਾ ਬਸ ਵੀ।
ਹਾਂ ਹਾਂ, ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਜਿੰਨਾ ਕੁ ਆਪਾਂ ਤੋਂ ਸਹਾਰਾ ਲੱਗਿਆ ਆਪਾਂ ਲਾ ਦਾਂਗੇ, ਬਾਕੀ ਕੋਈ ਨਹੀਂ, ਉਹ ਤਾਂ ਕਿਸ਼ਤਾਂ ਵੀ ਕਰ ਲੈਣਗੇ, ਹਨਾ।
ਹਾਂ, ਆਹੋ, ਪੁੰਨ ਦਾ ਕੰਮ ਆ, ਨਾਲੇ ਕਰ ਲੈਂਦੇ ਆ ਕਿਸ਼ਤਾਂ ਤਾਂ।
ਹਾਂ, ਨਾਲੇ ਉਹ ਰੇਟ ਉਹਨਾਂ ਦੇ ਜਾਇਜ਼ ਹੁੰਦੇ ਆ ਭਾਈ।
ਬਾਕੀ ਪੈਸੇ ਆਪਾਂ ਦੇਣੇ ਆ, ਠੀਕ ਹੈ, ਆਪਾਂ ਨੂੰ ਕਿਸ਼ਤਾਂ ਦਾ ਕੀ, ਆਪਾਂ ਤਾਂ ਪੁੱਛਦਾ ਵੀ ਨਹੀਂ, ਫੋਨ ਲਾਇਆ ਅਗਲਾ ਕਹੂਗਾ।
ਹਾਂ ਹਾਂ।
ਮੈਂ ਕਿਹਾ ਚੱਲ ਇੱਕ ਵਾਰੀ ਮੈਂ ਤੈਨੂੰ ਦੱਸ ਦਿਆਂ, ਫਿਰ ਤੂੰ ਕਹੇਂਗੀ ਕੁਛ ਦੱਸਿਆ ਨਹੀਂ ਮੈਨੂੰ।
ਨਾ ਨਾ, ਕੋਈ ਨਹੀਂ, ਚੱਲ ਕੋਈ ਨਹੀਂ, ਉਹ ਤਾਂ ਬੰਦੇ ਵਧੀਆ ਨੇਗੇ ਤੇ ਕੋਈ ਨਹੀਂ, ਦਵਾ ਦੀ ਪੁੱਤ ਬਣ ਕੇ, ਪੁੰਨ ਹੀ ਹੁੰਦਾ ਕਿਸੇ ਦਾ ਇਹ ਤਾਂ।
ਹਾਂ, ਤੇ ਜਦੋਂ ਆਇਆ ਨਾ ਆਪਣੇ ਘਰੇ ਉਹ, ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਤੂੰ ਆ ਜੀ, ਤੇ ਜਦੋਂ ਆਇਆ ਫਿਰ ਤੂੰ ਵੀ ਮਾੜਾ ਜਿਹਾ ਕਹਿ ਦੀ ਕਿ ਐਵੇਂ ਫਿਕਰ ਨਾ ਕਰੀ, ਤੇਰੇ ਨਾਲ ਹੀ ਆ, ਵਿਆਹ ਸ਼ਾਦੀ 'ਚ ਵੀ ਜੇ ਕਿਸੇ ਚੀਜ਼ ਦੀ ਲੋੜ ਹੋਈ ਕਿ ਅਸੀਂ ਪੂਰਾ ਸਾਥ ਦੇਵਾਂਗੇ।
ਹਾਂ। ਨਾ ਨਾ, ਕੋਈ ਨਹੀਂ, ਭੈਣ ਭਾਈਆਂ ਦੇ ਸਿਰ ਤੇ ਹੀ ਬੰਦਾ ਪੁੱਤ ਇਹੋ ਜਿਹੇ ਕਾਰਜ ਰਚਦਾ ਹੁੰਦਾ ਹੈ। ਨਾਲੇ ਕਹਿੰਦੇ ਹੁੰਦੇ ਜਦੋਂ ਕੋਈ ਬੰਦਾ ਘਰੇ ਕਾਰਜ ਧਰ ਲੇ ਨਾ, ਉਦੋਂ ਪਰਮਾਤਮਾ ਆਪ ਨਾਲ ਸਹਾਈ ਹੁੰਦਾ ਹੈਗਾ।
ਆਹੋ, ਸਹਾਈ ਹੁੰਦਾ ਹੈ, ਬਾਕੀ ਨਾਲੇ ਆਇਆ ਵੀ ਧੀਆਂ ਨੂੰ ਦਿੱਤਾ ਤਾਂ ਵਾਧਾ ਫੁੱਲਦਾ ਹੀ ਹੈ।
ਹਾਂ, ਉਹੀ ਤਾਂ ਹੈ।
ਹੈਂ, ਚੱਲ ਠੀਕ ਹੈ ਫਿਰ, ਚੰਗਾ, ਮੈਂ ਲੈ ਕੇ ਜਾਣਾ ਰੋਟੀ ਜੀ ਖੇਤ ਉਹਦੇ।
ਹਾਂ ਚੱਲ। ਹਾਂ ਚੰਗਾ, ਜਾਇਆ ਖੇਤ।
ਹੈਲੋ। ਹਾਂਜੀ ਵਧੀਆ। ਟਾਈਮ ਤਾਂ ਲੱਗ ਗਿਆ, ਹੁਣ ਤੁਹਾਨੂੰ ਵੀ ਪਤਾ ਹੈ ਨਾ ਭਾਬੀ ਘਰੇ ਹੁੰਦੀ ਆ, ਮੈਂ ਕੀ ਕਰਾਂ, ਟਾਈਮ ਹੀ ਨਹੀਂ ਮਿਲਦਾ ਗੱਲ ਕਰਨ ਦਾ। ਕੋਈ ਨਹੀਂ, ਫਿਰ ਕੱਲ੍ਹ ਮੈਂ ਕਾਲਜ ਆਊਂਗੀ ਨਾ, ਕਾਲਜ ਤੋਂ ਬਾਅਦ ਮਿਲਦੇ ਹਾਂ। ਹਾਂ ਉਹ ਤਾਂ ਠੀਕ ਆ, ਐਵੇਂ ਤਾਂ ਕੋਈ।
ਸੁੱਖ,
ਹਾਂਜੀ ਭਾਬੀ।
ਕਿਹਦਾ ਫੋਨ ਹੈ?
ਉਹ ਤਾਂ ਭਾਬੀ ਫਰੈਂਡ ਦਾ ਫੋਨ ਆਇਆ ਸੀਗਾ, ਗੱਲਬਾਤ ਕਰ ਰਹੀ ਸੀਗੀ ਮੈਂ।
ਅੱਛਾ, ਕੀ ਗੱਲਾਂ ਕਰੀ ਜਾਂਦੀ ਹੈ ਫਿਰ ਸਾਡੀ ਮੈਡਮ?
ਕੋਈ ਗੱਲ ਨਹੀਂ ਭਾਬੀ, ਉਹ ਤਾਂ ਬਸ ਕਾਲਜ ਬਾਰੇ ਤੁਹਾਨੂੰ ਪਤਾ ਹੋਣਾ, ਐਗਜ਼ਾਮ ਹੋਣੇ ਆ ਤਾਂ ਕਰਕੇ।
ਅੱਛਾ ਜੀ, ਗੱਲ ਦੱਸਣੀ ਨਹੀਂ ਹੈ ਮੈਨੂੰ।
ਹਾਂਜੀ। ਨਹੀਂ ਭਾਬੀ, ਜਿਵੇਂ ਦਾ ਤੁਸੀਂ ਸੋਚ ਰਹੇ ਹੋ ਨਾ, ਐਵੇਂ ਦਾ ਕੁਛ ਵੀ ਨਹੀਂ ਹੈਗਾ, ਅਸੀਂ ਤਾਂ ਜਸਟ ਫਰੈਂਡ ਆ।
ਅੱਛਾ, ਜਸਟ ਫਰੈਂਡ ਹੋ, ਗੱਲ ਇੰਨੀ ਵਧੀ ਪਈ ਹੈ। ਹੈਂ? ਮੇਰੀ ਗੱਲ ਸੁਣ ਲਾ, ਦੇਖ ਲਾ, ਜੇ ਮੈਨੂੰ ਵਿਚੋਲਣ ਬਣਾਉਣਾ ਤਾਂ ਹਨਾ, ਤੈਨੂੰ ਪਤਾ ਹੀ ਹੈ ਭੂਆ ਮੇਰੀ ਹਰ ਗੱਲ ਮੰਨਦੀ ਆ, ਮੈਂ ਕਰ ਲੈਣੀ ਆ, ਬਣ ਜਾਣੀ ਆ ਤੇਰੀ ਵਿਚੋਲਣ।
ਨਹੀਂ ਭਾਬੀ, ਉਵੇਂ ਦੀ ਕੋਈ ਗੱਲ ਨਹੀਂ, ਜਦੋਂ ਕੋਈ ਗੱਲ ਹੋਈ ਨਾ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਨੂੰ ਦੱਸੂਗੀ। ਉਹ ਤਾਂ ਨਾ ਅਸੀਂ ਜਸਟ ਫਰੈਂਡ, ਉਹ ਤਾਂ ਕਾਲਜ ਦੀਆਂ ਗੱਲਾਂ ਕਰ ਰਹੇ ਸੀ। ਤੇ ਸੱਚ ਭਾਬੀ, ਮੈਨੂੰ ਲੱਗਦਾ ਤੁਹਾਡੀ ਦਵਾਈ ਦਾ ਟਾਈਮ ਹੋ ਗਿਆ।
ਹਾਂ, ਦਵਾਈ ਦਾ ਟਾਈਮ ਹੋ ਤਾਂ ਗਿਆ, ਪਰ ਮੈਂ ਹਜੇ ਦਵਾਈ ਨਹੀਂ ਲੈਣੀ।
ਕਿਉਂ ਨਹੀਂ ਲੈਣੀ ਤੁਸੀਂ ਦਵਾਈ? ਤੁਹਾਨੂੰ ਪਤਾ ਨਾ ਜੇ ਮੰਮੀ ਨੂੰ ਪਤਾ ਲੱਗ ਗਿਆ, ਮੰਮੀ ਨੇ ਮੇਰੀ ਕਿੰਨੀ ਡਾਂਟ ਲਗਾਉਣੀ ਹੈ।
ਮੇਰੀ ਗੱਲ ਸੁਣ, ਭੂਆ ਨੂੰ ਦੱਸੀ ਨਾ, ਨਾ ਤੈਨੂੰ ਗਾਲਾਂ ਪੈਣ।
ਹਾਂ, ਕਿਉਂ ਨਾ ਦੱਸਾਂ, ਉਹਨਾਂ ਨੇ ਨਾ ਮੇਰੀ ਡਿਊਟੀ ਲਾਈ ਆ ਵੀ ਤੁਹਾਡੀ ਚੰਗੀ ਤਰ੍ਹਾਂ ਕੇਅਰ ਕਰਨੀ ਆ, ਤੁਹਾਨੂੰ ਦਵਾਈ ਟਾਈਮ ਤੇ ਦੇਣੀ ਆ, ਤੁਹਾਡਾ ਖਾਣਾ ਪੀਣਾ ਟਾਈਮ ਤੇ।
ਹਾਂ, ਉਹ ਆਪਾਂ ਪਤਾ ਕੀ ਕਰਦੇ ਆ, ਉਹ ਇੱਕ ਮਿੰਟ ਨਾ ਟਾਈਮ ਇੱਧਰ ਹੋਣ ਦਿੰਦੇ ਆ ਨਾ ਉੱਧਰ ਹੋਣ ਦਿੰਦੇ ਆ, ਮਿੰਟ 'ਚ ਲਿਆ ਕੇ ਮੂਹਰੇ ਰੱਖ ਦਿੰਦੇ ਆ ਆਪਾਂ, ਦਵਾਈ ਹੋਵੇ ਚਾਹੇ ਖਾਣ ਵਾਲੀ ਚੀਜ਼ ਹੋਵੇ ਹਨਾ।
ਤੇ ਹੁਣ ਫਿਰ ਭਾਬੀ ਜੇ ਤੁਹਾਡਾ ਧਿਆਨ ਰੱਖਾਂਗੇ ਫੇਰ ਹੀ, ਨਾਲੇ ਤੁਸੀਂ ਕਿਹੜਾ ਇਕੱਲੇ ਹੋ, ਦੋ ਦੋ ਜਣੇ ਹੋ ਤੁਸੀਂ, ਫਿਰ ਧਿਆਨ ਤਾਂ ਰੱਖਣਾ ਬਣਦਾ।
ਅੱਛਾ ਸੁਣ, ਸਾਡੀ ਮੈਡਮ ਗੱਲ ਚੇਂਜ ਕਰਤੀ ਹੈ, ਦੇਖ ਲਓ।
ਚਲੋ ਭਾਬੀ ਤੁਸੀਂ ਐਂ ਕਰੋ, ਤੁਸੀਂ ਬੈਠੋ, ਨਾਲੇ ਤਾਂ ਮੈਂ ਦਵਾਈ ਲੈ ਕੇ ਆਉਂਦੀ ਹਾਂ ਤੇ ਨਾਲੇ ਤੁਹਾਡੇ ਲਈ ਜੂਸ ਬਣਾ ਕੇ ਲੈ ਕੇ ਆਉਂਦੀ ਹਾਂ, ਠੀਕ ਆ?
ਠੀਕ ਹੈ ਸੁੱਖ, ਨਾਲੇ ਤੂੰ ਆਪਦੇ ਲਈ ਵੀ ਲੈ ਆਈ, ਕੱਲੀ ਮੇਰੇ ਵਾਸਤੇ ਨਹੀਂ, ਮੇਰੇ ਮੂਹਰੇ ਰੱਖ ਦੇਣੇ ਲਿਆ ਕੇ।
ਉਹ ਭਾਬੀ ਮੈਂ ਤਾਂ ਕੀ ਆ, ਮੈਂ ਤਾਂ ਖਾਂਦੀ ਪੀਂਦੀ ਰਹਿੰਦੀ ਹਾਂ, ਤੁਹਾਨੂੰ ਲੋੜ ਆ, ਮੈਂ ਲੈ ਕੇ ਆਉਂਦੀ ਹਾਂ।
ਕੋਈ ਨਾ, ਇਕੱਠੇ ਖਾਵਾਂਗੇ।
ਠੀਕ ਆ।
ਚੱਲੀ ਜੀ, ਲੈ ਕਿੰਨਾ ਧਿਆਨ ਰੱਖਦੀ ਹੈ, ਇੰਨਾ ਤਾਂ ਇਹਨੂੰ ਆਪ ਦਾ ਫਿਕਰ ਨਹੀਂ ਹੈਗਾ ਜਿੰਨਾ ਇਹ ਮੇਰਾ ਫਿਕਰ ਕਰਦੀ ਆ।
ਭਾਬੀ ਨਾ ਕੰਮ ਕਰ ਕਰਕੇ ਖਿੱਝ ਜਾਂਦੀ ਆ। ਕੋਈ ਗੱਲ ਨਹੀਂ, ਨਨਾਣ ਭਾਬੀ 'ਚ ਤਾਂ ਐਵੇਂ ਚੱਲਦਾ ਹੀ ਰਹਿੰਦਾ ਗਾ। ਤੇ ਨਾ ਅੱਜ ਮੈਂ ਭਾਬੀ ਨੂੰ ਦੱਸੂੰਗੀ ਮੈਂ ਤੇਰੇ ਵਾਸਤੇ ਇੰਨਾ ਸੋਹਣਾ ਸੂਟ ਦੇਖ ਕੇ ਆਈ ਆ ਵੀ ਕੱਲ੍ਹ ਨੂੰ ਮੈਂ ਪੱਕਾ ਲੈ ਕੇ ਆਉਂਗੀ। ਭਾਬੀ ਲੈ, ਮੈਂ ਤਾਂ ਬੋਲ ਮਾਰਨ ਲੱਗੀ ਸੀ, ਤੂੰ ਮੇਰੇ ਸਾਹਮਣੇ ਹੀ ਆ ਗਈ। ਤੈਨੂੰ ਇੱਕ ਗੱਲ ਦੱਸਾਂ, ਅੱਜ ਪਤਾ ਕਾਲਜ 'ਚ ਅਸੀਂ ਕਿੰਨੀ ਮਸਤੀ ਕੀਤੀ, ਕਿੰਨੀ ਮਸਤੀ ਕੀਤੀ।
ਜੀਤੀ,
ਇੱਕ ਗੱਲ ਹੋਰ ਦੱਸਦੀ ਭਾਬੀ ਤੈਨੂੰ, ਤੇ ਨਾ ਅੱਜ ਮੇਰੀਆਂ ਸਹੇਲੀਆਂ ਨਾ ਕਹਿੰਦੀਆਂ ਆਪਾਂ ਸੂਟ ਦੇਖ ਕੇ ਆਉਣੇ ਆ, ਉਹ ਤਾਂ ਸਾਰੀਆਂ ਲੈ ਆਈਆਂ, ਪਰ ਮੈਂ ਸੋਚਿਆ ਨਾ ਮੈਂ ਆਪਦੀ ਭਾਬੀ ਨਾਲ ਇਕੱਠੇ ਲੈ ਕੇ ਆਉਂਗੀ, ਆਪਾਂ ਸ਼ਾਮ ਨੂੰ ਚੱਲਾਂਗੇ ਸੂਟ ਲੈਣ।
ਜੀਤੀ, ਮੇਰੇ ਕੋਲ ਇੰਨਾ ਟਾਈਮ ਹੁੰਦਾ ਨਹੀਂ। ਜਵਾਕ ਆ ਕੇ ਟਿਊਸ਼ਨ ਤੇ ਜਾਣਗੇ, ਫਿਰ ਉਹਨਾਂ ਨੂੰ ਆ ਕੇ ਫਿਰ ਪੜਾਉਣਾ ਪਊਗਾ। ਮੈਂ ਕਿਤੇ ਨਹੀਂ ਜਾ ਸਕਦੀ। ਨਾਲੇ ਜਿਹੜੇ ਤੇਰੀਆਂ ਕਾਲਜ ਦੀਆਂ ਗੱਲਾਂ ਹੁੰਦੀਆਂ, ਸਕੂਲ ਜਿੱਥੇ ਜਿੱਥੇ ਵੀ ਤੂੰ ਜਾਂਦੀ ਆ ਉਹ ਗੱਲਾਂ ਹੁੰਦੀਆਂ ਆਪਦੀਆਂ, ਉੱਥੇ ਛੱਡ ਕੇ ਆਇਆ ਕਰ। ਮੈਂ ਸਾਰਾ ਦਿਨ ਅੱਕ ਜਾਂਦੀ, ਮੈਨੂੰ ਸੁਣਦਾ ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ, ਤੇ ਨਾ ਹੀ ਮੈਨੂੰ ਸੁਣਾਇਆ ਕਰ। ਮੇਰਾ ਸੱਚੀ ਪਹਿਲਾਂ ਹੀ ਬਹੁਤ ਸਿਰ ਦੁਖੀ ਜਾਂਦਾ, ਪਲੀਜ਼।
ਕੋਈ ਕੰਮ ਕਰਨ ਵਾਲਾ ਭਾਬੀ ਕੋਈ ਮੈਂ ਕਰ ਦਿੰਦੀ ਆ, ਪਰ ਤੂੰ ਐਂ ਕਿਉਂ ਉਹ ਹੁੰਨੀ ਆ?
ਕੰਮ ਸਾਰੇ ਕਰ ਲਏ, ਹੁਣ ਕੰਮ ਕੀ ਰਹਿ ਗਿਆ? ਕੰਮ ਤਾਂ ਸਾਰੇ ਨਿਬੜੇ ਹੋਏ ਆ। ਹਾਂ, ਹੱਥ ਨੇ ਤੇਰਾ ਜੀ ਕਰੇ ਨਾ ਤਾਂ ਮੇਰੇ ਨਾਲ ਹੱਥ ਵਟਾ ਦੀ, ਬਾਕੀ ਤੇਰੀ ਮਰਜ਼ੀ ਆ। ਜਾ।
ਐਂ ਤਾਂ ਭਾਬੀ ਕਰਦੀ ਹੀ ਨਹੀਂ ਸੀਗੀ। ਪੱਕਾ ਨਾ ਮੰਮੀ ਨੇ ਕੁਛ ਕਿਹਾ ਹੋਣਾ ਭਾਬੀ ਨੂੰ, ਤਾਂ ਕਰਕੇ ਭਾਬੀ ਐਵੇਂ ਬੋਲ ਰਹੀ ਹੈ ਮੈਨੂੰ। ਮੈਂ ਮੰਮੀ ਨਾਲ ਗੱਲ ਕਰਦੀ ਹਾਂ।